ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਝੰਡਾ ਸਿੰਘ ਦੇ ਕੋਲੇ ਆਏ ਆ ਦੋਸਤੋ, ਵੀਰ ਝੰਡੇ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਜਿੰਨੇ ਵੀ ਆਪਣੇ ਨਾਲ ਕੋਈ ਭੈਣ ਭਰਾ ਜੁੜੇ ਹੋ, ਠੀਕ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਪਸ਼ੂ ਵੀ ਦਿਖਾਉਣੇ ਆ ਤੇ ਬਿਲਕੁਲ ਖੇਤੀਬਾੜੀ ਸੰਦ ਜਿਹੜੇ ਦੋ ਵਿਕਾਊ ਆ। ਇੱਕ ਟਰੈਕਟਰ ਦਿਖਾ ਦਾਂਗੇ, ਇੰਟਰਨੈਸ਼ਨਲ ਟਰੈਕਟਰ ਹੈਗਾ ਹਾਈ ਸਪੀਡ, ਤੇ ਇੱਕ ਤਵੀਆਂ ਦਾ ਸੈੱਟ ਹੈਗਾ, ਠੀਕ ਆ ਜੀ। ਮੱਝਾਂ ਚਾਰ ਦਿਖਾਵਾਂਗੇ, ਦੋ ਵਹਿੜਾਂ ਨੇ, ਚਾਰ ਮੱਝਾਂ ਨੇ, ਸਾਰੇ ਪਸ਼ੂ ਸੂਏ ਸਵਾਏ ਆ ਤੇ ਦੋ ਖੇਤੀਬਾੜੀ ਸੰਦ ਆ, ਠੀਕ ਆ ਜੀ। ਸੋ ਪੂਰੀ ਡਿਟੇਲ ਜਾਣਨ ਵਾਸਤੇ, ਸਮਝਣ ਵਾਸਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਠੀਕ, ਬੜੇ ਵਧੀਆ, ਆਪਦੇ ਸੁਣਾਓ ਜੀ।
ਵਧੀਆ ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ। ਤੁਸੀਂ ਸੁਣਾਓ?
ਹੋਰ ਕਿਵੇਂ ਪਾਤੇ ਛੱਡ ਛੁੱਡ ਹੈ?
ਹਾਂਜੀ ਹਾਂਜੀ, ਪਾ ਤੇ ਆਈ, ਮਹੀਨਾ ਹੋ ਗਿਆ ਲੱਗਿਆਂ ਨੂੰ ਹੀ, ਤਾਂ ਹੀ ਉਹ ਆ ਵੀਡੀਓ 2-3 ਲੇਟ ਹੋ ਗਈਆਂ।
ਅੱਛਾ ਜੀ, ਅੱਛਾ ਜੀ।
ਹਾਂਜੀ, ਪਿਛਲੀ ਆਪਣੀ 22 ਤਰੀਕ ਦੀ ਸੀ ਵੀਡੀਓ, ਨਹੀਂ ਤੇ ਹਾਂ 22 ਅਕਤੂਬਰ ਦੀ, ਤੇ ਉਹ ਲੇਟ ਲੂਟ ਹੋ ਗਏ, ਇੱਕ ਬਿਆਈ ਬੂਈ ਦਾ ਸਮਾਂ ਸੀ ਤੇ ਹਾਂ ਕਣਕ ਕੁਣਕ ਚ ਰੁੱਝੇ ਰੱਜੇ ਰਹਿ, ਝੋਨਾ ਝਾਨਾ ਵੱਢਣ ਵਾਲਾ ਸੀ, ਹੁਣ ਚਲੋ ਵੱਢਿਆ ਵੁੱਢਿਆ ਗਿਆ ਵਾ ਤੇ ਬਸ ਹੁਣ ਇਸੇ ਕੰਮ ਤੇ ਅੱਗੇ ਬੜਿਆਂ ਦੇ ਫੋਨ ਆਉਂਦੇ ਭੈਣ ਭਰਾਵਾਂ ਦੇ ਵੀ ਸਾਨੂੰ ਕੋਈ ਵਹਿੜਾਂ ਦਿਓ, ਮਈਆਂ ਦਿਓ, ਤੇ ਉਹ ਇਹ ਆ ਵੀ ਹੁਣ ਬਾਹਰ ਹੀ ਨਹੀਂ ਜਾਇਆ ਗਿਆ ਤੇ ਹੁਣ ਚਲੋ ਨਿਕਲਦੇ ਆ, ਹੁਣ ਕਰਦੇ ਆ।
22 ਅਕਤੂਬਰ ਦੀ। ਆ ਕਣਕਾਂ ਵੀ ਬੀਜਣ ਡਏ ਸੀਗੇ। ਹਾਂ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂ
ਬਿਲਕੁਲ ਜੀ, ਬਿਲਕੁਲ, ਜ਼ਰੂਰ। ਤੇ ਅੱਜ ਪਸ਼ੂ ਕਿੰਨੇ ਦਿਖਾਉਣੇ ਆ? 6 ਨਗ ਨੇ ਟੋਟਲ।
ਹਾਂਜੀ। ਇਹ ਆ ਵੀ ਸੰਧੂ ਸਾਹਿਬ 6 ਨਾਗ ਆ ਆਪਣੇ ਕੋਲੇ, 2 ਵਹਿੜਾਂ ਵਾ ਤੇ 4 ਮਈਆਂ ਵਾ ਤੇ 2 ਖੇਤੀਬਾੜੀ ਸੰਦ ਪਾ ਦਨੇ ਵਿੱਚ, ਤੇ ਇੱਕ ਵਹਿੜ ਨਾ ਵਿੱਚੋਂ ਵਿਕੀ ਆ, ਉਹਨਾਂ ਨਾਲ ਗੱਲ ਚਲੋ ਹੋਈ ਆ, ਜੇ ਕੋਈ ਸਾਈ ਸੂਈ ਨਹੀਂ ਉਹਨਾਂ ਦੀ ਆਈ, ਤੇ ਬਾਕੀ ਇਹ ਆ ਵੀ ਆਪਾਂ ਉਹਦਾ ਰੇਟ ਗੁਪਤ ਰਹਿਣ ਦਈਏ।
ਹਾਂਜੀ, ਅੱਛਾ ਜੀ, ਠੀਕ ਆ ਜੀ।
ਹੈਂ ਹਾਂ, ਬਾਕੀ ਸਾਰਿਆਂ ਦੇ ਮੁੱਲ ਕਰੀਏ ਤੇ ਉਹਦਾ ਰੇਟ ਜਿਹੜਾ ਵਾ ਉਹਦਾ ਰੇਟ ਨਾ ਹੀ ਕਰੀਏ ਚੰਗਾ ਵਾ।
ਬਾਕੀ ਸਾਰਿਆਂ ਦੇ ਮੁੱਲ ਕਰਨੇ ਆ। ਠੀਕ ਆ ਜੀ।
ਹਾਂ
ਤੇ ਅੱਜ ਮੱਝਾਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਚਾਰੇ ਮੱਝਾਂ ਤੇ ਚਾਰੇ ਸੂਈਆਂ ਸਵਾਈਆਂ ਨੇ।
ਹਾਂਜੀ, ਚਾਰੇ ਸੂਈਆਂ ਸਵਾਈਆਂ ਜੀ, 3 ਤਾਜ਼ੀਆਂ ਵਾ, ਇੱਕ 2 ਮਹੀਨਿਆਂ ਦੀ ਗੱਭਣ ਆ ਮੈਂ।
ਠੀਕ ਆ ਜੀ। ਹਾਂ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਵਸੀਲ ਸਲੱਗ।
ਆਓ ਕਰ ਲਈਏ ਸ਼ੁਰੂਆਤ ਨਾਲ ਦੀ ਨਾਲ।
ਹਾਂਜੀ ਹਾਂਜੀ ਹਾਂ
ਸੋ ਦੋਸਤੋ ਬਿਲਕੁਲ ਅੱਜ ਟਿੱਚ ਵਿੱਚ ਵੀਰ ਨੇ ਕੰਮ ਕਾਰ ਕੀਤੇ ਪਏ ਆ, ਵੇਖੋ ਬਾਕੀ ਮੱਝਾਂ, ਚਲੋ ਸੋਹਣਾ ਹੋ ਗਿਆ।
ਹਾਂ ਹਾਂਜੀ
ਤੇ ਆਜੋ ਸ਼ੁਰੂਆਤ ਕਰ ਲਈਏ, ਕਿਹੜੇ ਪਾਸੇ? ਇਧਰੋਂ ਪਹਿਲੇ ਨੰਬਰ ਤੋਂ ਕਰਦੇ ਹਾਂ ਜੀ।
ਹਾਂਜੀ।
ਇਸ ਮੱਝ ਦਾ ਕੀ ਰਿਕਾਰਡ ਹੈਗਾ, ਡਿਟੇਲ ਦੱਸੀ ਜਾਓ ਨਾਲ।
ਹੁਣ ਜਿਹੜਾ ਵਾ, ਹੁਣ ਮੈਂ ਤੁਹਾਨੂੰ ਐਵੇਂ ਆਖੀ ਜਾਵਾਂ ਜੇ, ਇਹਨੂੰ ਮੈਂ ਇਹਨੂੰ ਅੱਜ ਸੂਈ ਨੂੰ ਹੋ ਗਏ 15 ਦਿਨ, 15-16 ਦਿਨ ਅੱਜ ਇਹਨੂੰ ਸੂਈ ਨੂੰ ਹੋ ਗਏ ਆ।
ਅੱਛਾ, ਤੇ ਬੱਚਾ ਇਹਦੇ ਮਗਰ ਮਗਰ ਕੱਟੀ।
ਮਗਰ ਕੱਟੀ ਆ, ਕੱਟੀ ਬਹੁਤ ਵਧੀਆ ਵਾ, ਬਾਕੀ ਸੀਲ ਸਲੱਗ ਬੜੀ ਆ, ਚਵਾ ਚਵੂ ਪੂਰਾ ਵਧੀਆ ਵਾ।
ਠੀਕ ਆ ਜੀ।
ਹਾਂਜੀ ਹਾਂਜੀ ਹਾਂ, ਚੌਥੇ ਸੂਏ ਸੂਈ ਆ ਜੀ।
ਸੂਆ ਹੋਵੇਗਾ ਤੀਜਾ ਚੌਥਾ ਜੀ? ਚੌਥਾ ਸੂਆ ਸੂਈ ਹੈ।
ਹਾਂਜੀ, ਬਾਕੀ ਮੈਂ ਪੂਰੀ ਵੱਡੀ ਆ।
ਠੀਕ ਆ,
ਬਾਕੀ ਇਹ ਸਹੀ ਤੁਹਾਨੂੰ ਦੱਸਾਂ ਦੀ ਗੱਲ ਵੀ ਸਾਡੇ ਨਾ ਸਾਡਾ ਇਰਾਦਾ ਨਹੀਂ ਵੇਚਣ ਦਾ, ਪਹਿਲਾਂ ਅਸੀਂ ਤਾਂਹੀਓ ਅੜੇ ਉੜੇ ਰਹੇ ਆ ਵੀ ਨਹੀਂ ਵੇਚਣੀ ਨਹੀਂ, ਮੈਂ ਵੱਡੀ ਆ ਪੂਰੀ ਲਈ।
ਠੀਕ ਆ ਜੀ, ਠੀਕ ਆ। ਤੇ ਇਹ ਹੁਣ ਦੁੱਧ ਕਿੰਨਾ ਇਹਦੇ ਥੱਲੇ ਹਾਜ਼ਰ ਜਿਹੜਾ?
ਦੁੱਧ ਹੁਣ ਵੀਰ ਜੀ ਇਹਦੇ ਥੱਲੇ ਤੁਹਾਨੂੰ ਦੱਸਾਂ ਦਿਆਂ ਗੱਲ ਵੀ ਅਸੀਂ ਕਣਕ ਕੁਣਕ ਚ ਰੁੱਝੇ ਰਹੇ, ਹੁਣ 12 ਲੀਟਰ ਦੁੱਧ ਤਿਆਰ ਜੇ।
12 ਲੀਟਰ।
ਹਾਂਜੀ ਹਾਂਜੀ, 12 ਲੀਟਰ ਦੁੱਧ ਹੋਊਗਾ ਜੇ। ਚਾ ਕੱਟੀ ਵਿਖਾ ਕੱਢ ਲਿਆ ਬਾਹਰ ਵਿਖਾ ਦਈਏ।
ਠੀਕ ਆ ਜੀ।
ਹਾਂ,
ਸੋ 12 ਲੀਟਰ ਦੋਸਤੋ ਦੁੱਧ ਇਹਦੇ ਥੱਲੇ ਹਾਜ਼ਰ ਆ, ਠੀਕ ਆ।
ਚਵਾਈ ਬੜੀ ਮੋਗੇ ਵਰਗੀ ਐ, ਬਹੁਤ ਹੀ ਕਰਮਾਂ ਵਾਲੀ ਦੀ ਪੋਲੀ ਆ, ਫਿਰ ਬਣਦੀ ਤਣਦੀ ਵੀ ਤਕਾਲਾਂ ਨੂੰ ਤੁਹਾਨੂੰ ਦੱਸਾਂ ਦੇ ਵੀ।
ਠੀਕ। ਦਿਨ 15 ਕੁ ਹੋਏ ਸੂਈ ਨੂੰ।
ਹਾਂਜੀ, 15 ਕੁ ਹੋਏ ਦਿਨ ਸੂਈ ਨੂੰ। ਹਾਂ ਹਾਂ ਹਾਂ
ਲਿਆਓ ਜੀ, ਮਗਰ ਕੱਟੀ ਆ, ਆ ਕਰੋ ਨੇੜੇ, ਠੀਕ ਆ ਜੀ।
ਆ ਬੰਦ ਹੋ ਇੱਥੇ, ਉਰੇ ਬੰਦ ਹੋ। ਇਹ ਮਗਰ ਕੱਟੀ ਆ, ਠੀਕ ਆ ਜੀ। ਬੱਚਾ ਜਿਹੜਾ ਮਗਰ ਤੁਸੀਂ ਦੇਖ ਲਓ, 15 ਕੁ ਦਿਨਾਂ ਦਾ ਸੂਆ ਵੀਰ ਦੱਸ ਰਿਹਾ, 15 ਕੁ ਦਿਨਾਂ ਦਾ ਤੁਸੀਂ ਐਸਟੀਮੇਟ ਲਾ ਕੇ ਸੌਦਾ ਕਰ ਲਿਓ।
ਹਾਂਜੀ।
ਤੇ 12 ਕਿਲੋ ਜਿਹੜਾ, 12 ਕਿਲੋ ਦੇ ਵਿੱਚ ਕੋਈ ਇਹ ਤਾਂ ਨਹੀਂ ਹੋਊਗਾ ਕੋਈ ਕਿਲੋ 1.5 ਕਿਲੋ 2 ਕਿਲੋ ਘੱਟ ਜੇ।
ਨਾ ਜੀ ਨਾ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ ਆਪਣੀ ਬਾਕੀ।
ਠੀਕ ਆ।
ਹਾਂਜੀ।
ਤੇ ਨਿੱਕੇ ਬਾਈ ਖੋਲ ਕੇ ਦਿਖਾ ਦੇ, ਤੋਰ ਦਿਆ ਜੀ।
ਹਾਂ ਤੇ
ਸੋ ਵੱਡੇ ਹਾਈਟ ਕੱਦ ਦੇ ਵਿੱਚ ਆ ਦੋਸਤੋ, ਸਰੀਰਕ ਢਾਂਚਾ ਵੱਡਾ ਮੱਝ ਦਾ, ਠੀਕ ਆ। ਚੌੜੇ ਪਿੱਠ ਪੁੜੇ ਦੀ ਆ। ਸੋ ਥਣ ਥੁਣ ਦੀ ਕੁਆਲਿਟੀ ਬਿਲਕੁਲ ਚੰਗੀ ਆ, ਧਾਰਾਂ ਬਿਲਕੁਲ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਹਾਂ, ਪਿਛਲੇ ਗਾੜ ਵੀ ਮੈਂ ਦੀ ਤੇ ਦੂਸਰਾ ਲਾ ਲਓ 2.5 ਕਿਲੋ ਦੇ ਲਾਗੇ ਬੰਨੇ ਆ ਜੀ।
ਹਾਂਜੀ ਹਾਂਜੀ।
ਹਾਂ ਗਾੜ।
ਲਓ ਜੀ, ਆ ਲਓ, ਠੀਕ ਆ। ਅਗਲੇ ਥਣਾਂ ਦੇ ਵਿੱਚ ਘੱਟੋ ਘੱਟ ਵੀ 2.5 ਕਿਲੋ ਜਿਹੜਾ ਦੋਸਤੋ ਦੁੱਧ ਹੈਗਾ, ਠੀਕ ਆ।
ਹਾਂ
ਗਾੜ ਜਿਹਨੂੰ ਆਪਾਂ ਅਗਲੇ ਥਣਾਂ ਦੀ ਚੁਵਾਈ ਕਹਿ ਦਿੰਦੇ ਆ, ਅਗਲੇ ਥਣਾਂ ਦੀ ਚੁਵਾਈ ਆ ਘੱਟੋ ਘੱਟ 2.5 ਕਿਲੋ ਆ, ਠੀਕ ਆ। ਸੋ 12 ਕਿਲੋ ਨੈਟ ਇਸ ਮੱਝ ਦੇ ਥੱਲੇ ਦੁੱਧ ਹਾਜ਼ਰ ਆ, ਠੀਕ ਆ ਜੀ। ਥੋੜ੍ਹਾ ਜਿਹਾ ਵੀਰਾਂ ਦਾ ਵੀ ਘੱਟੋ ਘੱਟ ਵੀ ਬਿਜਾਈ ਬਿਲਕੁਲ ਕਣਕਾਂ ਦੀ ਚੱਲ ਰਹੀ ਸੀ, ਉਧਰਲੇ ਪਾਸੇ ਧਿਆਨ ਹੋਣ ਕਰਕੇ ਥੋੜ੍ਹਾ ਜਿਹਾ ਇੱਧਰ ਕਿਤੇ ਨਾ ਕਿਤੇ ਸੇਵਾ ਸਾਂਭ ਘਟੀ ਸੀਗੀ, ਨਹੀਂ ਤਾਂ ਮੱਝਾਂ ਦੇ ਵੀ ਦੁੱਧ ਚੰਗੇ ਤੇ ਚੱਲਣ ਡਈ ਸੀ, ਠੀਕ ਆ।
ਹਾਂ,
ਤੇ ਫਿਲਹਾਲ ਅੱਗੋਂ ਕੋਈ ਵੀਰ ਆਪਦੀ ਨਰਕ ਪਰਖ ਕਰੇ, ਤਸੱਲੀ ਕਰੇ, 2 ਟਾਈਮ ਚੋਲੋ, 4 ਟਾਈਮ ਚੋਲੋ, ਠੀਕ ਆ।
ਜਿੱਦਾਂ ਜਿੱਦਾਂ ਮਰਜ਼ੀ ਤਸੱਲੀ ਕਰ ਲਿਆ ਜੀ ਕੋਈ। ਬਾਕੀ ਮਾੜਾ ਜਿਹਾ ਸੰਧੂ ਸਾਹਿਬ ਗਾੜੀ ਮਾਰ ਲਓ, ਤੂੜੀ ਦੇ ਵਿਚਾਰੀਆਂ ਖਾਣ ਦਈਆਂ ਵਾ।
ਆ ਤੂੜੀ ਹਰਾ ਪੱਠਾ ਵੀ ਨਹੀਂ ਨਾ ਹੈਗਾ।
ਹੈਂ, ਹਰਾ ਪੱਠਾ ਜਿਹੜਾ ਮੰਨ ਲਓ ਪਿਆ ਵੀ ਨਹੀਂ ਆ।
ਹਾਂ ਹਾਂ।
ਅੱਜ ਕੋਈ ਆਂਦਾ ਨਾ ਮੰਨ ਲਓ ਲਸ਼ਕਾਈਆਂ ਵਾ, ਅੱਜ ਸਹੀ ਤੁਹਾਨੂੰ ਦੱਸਾਂ ਗੱਲ ਵੀ ਅੱਠੀਂ ਦਿਨੀ ਮਈਆਂ ਨਵਾਈਆਂ ਜੇ ਅੱਜ ਉਹ ਵੀ ਅਸੀਂ।
ਅੱਛਾ ਜੀ।
ਹਾਂਜੀ, ਆਪ ਵੀ ਸਹੀ ਤੁਹਾਨੂੰ ਦੱਸਾਂ ਵੀ ਅੱਜ ਅਸੀਂ ਤਾਂ ਅੱਜ ਤਿਆਰ ਆ, ਤੁਸੀਂ ਵੇਖਿਆ ਸਾਨੂੰ ਅੱਠੀਂ ਦਹੀਂ ਦਿਨੀ ਤੜਕੇ ਟਰੈਕਟਰ ਦੇਖ ਕੇ ਨਿਕਲ ਜਾਈਦਾ ਸੀ।
ਅੱਠੀ ਦਸੀ ਦਿਨ ਆਪ ਵੀ ਨਾਤੇ ਅੱਠੀ ਦਸੀ।
ਤੇ ਮੰਨ ਲਓ ਇਹ ਗੱਲ ਹੈਗੀ ਸੀ ਵੀ ਰੁੱਗ ਮੁੱਠ ਸੁੱਟੇ ਇਹਨਾਂ ਨੂੰ ਵਿਚਾਰੀਆਂ ਨੂੰ, ਕਰਮਾਂ ਵਾਲੀਆਂ ਨੂੰ, ਤੇ ਚਲੋ ਕਦੀ ਛੱਟਾ ਦੇ ਲਾ, ਕਦੀ ਕੂੰਜੇ ਗੋੜ ਲਾ।
ਬਿਲਕੁਲ। ਹਾਂ, ਅਸਲ ਦੇ ਵਿੱਚ ਨਾ ਜਦੋਂ ਜ਼ਿਮੀਂਦਾਰ ਜੱਟ ਜਾਂ ਕਿਸਾਨ ਵੀਰ ਫ੍ਰੀ ਹੋ ਜਾਂਦੇ ਨਾ ਕਿਤੇ ਨਾ ਕਿਤੇ ਕਣਕ ਦੀ ਬਿਜਾਈ ਕਰਕੇ, ਫੇਰ ਹੀ ਅਸਲ 'ਚ ਮੂੰਹ ਮੱਥਾ ਸਵਾਰਿਆ ਜਾਂਦਾ ਆਪਦਾ ਵੀ, ਨਹੀਂ ਤਾਂ ਫੜ ਲਓ, ਧਰ ਲਓ, ਰੱਖ ਲਓ, ਸਾਂਭ ਲਓ, ਇਹ ਕੁਛ ਹੀ ਆ।
ਤੇ ਅੱਜ ਅਸੀਂ ਵੀ ਅੱਜ ਥੋੜ੍ਹੇ ਜਿਹੇ ਲਿਸ਼ਕੇ ਆ। ਹਾਂਜੀ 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 ਸਰ, ਬਸ ਬਸ ਅੱਜ ਸਿਰ ਨਹਾਤੇ ਅਸੀਂ। ਹਾਂਜੀ ਹਾਂਜੀ।
ਤੇ ਇਹਦਾ ਮੁੱਲ ਝੰਡੇ ਵੀਰ ਕਿੰਨਾ ਕਰਾਂਗੇ?
ਮੁੱਲ ਸੰਧੂ ਸਾਹਿਬ ਤੁਸੀਂ ਦੱਸ ਦਿਓ ਕੀ ਕਰ ਲਈਏ, ਜਾਇਜ਼ ਜਿਹਾ ਕਰ ਲਈਏ, ਦੀਵਾਲੀ ਦੀਆਂ ਛੂਟਾਂ ਸਾਡਾ ਮੁੱਲ ਅੱਜ ਜਾਇਜ਼ ਹੀ ਕਰੀਏ ਆਪਾਂ।
ਬਸ ਨਹੀਂ, ਦੱਸ ਦਿਓ ਤੁਸੀਂ, ਦੱਸ ਦਿਓ, ਫਿਰ ਆਪਾਂ ਵੇਖ ਲੈਂਦੇ ਹਾਂ।
ਹੈਂ,
ਜੇ ਬਿਲਕੁਲ ਜਾਇਜ਼ ਹੋਇਆ ਤਾਂ ਮੈਨੂੰ ਕੋਈ ਬੋਲਣ ਦੀ ਲੋੜ ਹੀ ਨਾ ਪਵੇ।
ਮੁੱਲ ਜਾਇਜ਼ ਜਿਹਾ ਹੀ ਕਰ ਲਈਏ ਮੈਂ ਦੇ ਹਿਸਾਬ ਨਾਲ, ਤੇ ਭਾਵੇਂ ਜੋ ਮਰਜ਼ੀ ਮੰਗੀ ਜਾਈਏ, ਬਾਕੀ ਦੇਣ ਲੈਣ ਵਾਲੀ ਗੱਲ 76,000 ਦੀ ਮੱਝ ਦੇ ਦਈਏ, 76 ਦੀ ਦੇ ਦਈਏ।
76 ਦੀ। ਠੀਕ ਹੈ ਜੀ। ਅਗਲੇ ਬੰਨੇ ਦੂਜੇ ਨੰਬਰ ਤੇ ਇਹ ਆ ਗਈ ਆਪਣੇ ਕੋਲ ਮੱਝ, ਤੇ ਇਹਦਾ ਕੀ ਡਿਟੇਲ ਹੈ ਜੀ?
ਹਾਂਜੀ। ਇਹ ਸੰਧੂ ਸਾਹਿਬ ਦੂਜਾ ਸੂਆ ਵਾ ਝੋਟੀ ਦਾ, ਠੀਕ ਆ ਨਾ ਗੱਲ।
ਦੂਜਾ ਸੂਆ। ਹਾਂ
ਤੇ ਬਾਕੀ ਝੋਟੀ ਬਹੁਤ ਮਿੱਠੀ ਆ, ਪਿਆਰੀ ਆ।
ਹਾਂਜੀ।
ਬਾਕੀ ਇਹਨੂੰ ਸੂਈ ਨੂੰ ਅੱਜ 5-7 ਦਿਨ ਹੀ ਹੋਏ ਆ।
ਅੱਛਾ,
ਤੇ ਤੁਹਾਨੂੰ ਦੱਸਾਂ ਗੱਲ ਵੀ ਅੱਜ ਹੀ ਕੱਟਾ ਵਿਚਾਰੀ ਦਾ ਗਿਆ ਜੇ, ਮਰ ਠੰਡ ਲੱਗ ਗਈ ਕੱਟੇ ਕੱਟੇ ਨੂੰ। ਸਾਡੇ ਕੋਲ ਤਾਂ ਵਿਖਾ ਦਿੰਦੇ ਆਪਾਂ ਵੀਡੀਓ ਤੇ।
ਇਹ ਸੂਈ ਨੂੰ ਕਿੰਨੇ ਦਿਨ ਦੱਸੇ?
ਸੂਈ ਨੂੰ ਇਹਨੂੰ ਅੱਜ 5-7 ਦਿਨ 10 ਦਿਨ ਹੋ ਗਏ ਹੋਣਗੇ, 8 ਮੰਨ ਲਓ 10 ਤੋਂ ਅੰਦਰ ਹੀ ਆ, 8-10 ਦਿਨਾਂ ਦਾ ਬੱਚਾ ਹੋਵੇ ਪਿਆ ਆਪਣੇ ਕੋਲ ਵਿਖਾ ਦਿੰਦੇ ਆਪਾਂ ਦੰਦ ਦੁੰਦ ਵੀ ਫਰ।
5-7 ਦਿਨ। ਆ ਸੂਆ 8-10 ਦਿਨਾਂ ਦੀ ਸੂਈ ਆ। ਸੂਆ ਕਿੰਨਵਾਂ?
ਸੂਆ ਦੂਜਾ ਸੂਈ ਆਈ।
ਦੂਜਾ।
ਹਾਂ, ਸਿੰਗ ਥੋੜਾ ਜਿਹਾ ਖੁੱਲਾ, ਬਾਕੀ ਝੋਟੀ ਥੱਲਿਓਂ ਵੇਖੋ ਬਹੁਤ ਵਿਚਾਰੀ।
ਸਿੰਗ ਖੁੱਲੇ ਹਨਾ। ਆ ਲਓ ਜੀ, ਠੀਕ ਆ।
ਹਾਂ ਹਾਂ, ਭਾਂਡਾ ਭੂੰਡਾ ਬਹੁਤ ਚੰਗਾ।
ਨਹੀਂ ਭਾਂਡਾ ਚੰਗਾ, ਥਣ ਭਾਂਡਾ ਜਿਹੜਾ ਦੋਸਤੋ ਬਹੁਤ ਸੋਹਣਾ, ਠੀਕ ਆ।
ਹਾਂ,
ਚੌਰਸ ਲੇਵਾ ਤੇ ਪੂਰਾ ਠੁਕਵਾਂ ਲੇਵਾ।
ਦੁੱਧ ਵੀ 10-11 ਕਿਲੋ ਦੇ ਥੱਲੇ ਤਿਆਰ ਹੋਊਗਾ ਜੀ, ਭਾਵੇਂ 4 ਡੰਗ ਆਪਣੇ ਘਰੋਂ ਚੋ ਕੇ ਵੇਖ ਲੇ ਕੋਈ।
ਅੱਛਾ ਜੀ, ਠੀਕ ਆ। ਝੰਡੇ ਭਾਈ ਇਹ ਨਾ ਹੋਵੇ ਵੀ 11 ਕਿਲੋ ਕਹਿ ਤਾਂ ਨਿਕਲਦਾ 9 ਫਿਰੇ, ਵੀ ਜੇ 11 ਕਿਹਾ ਤੇ ਚਲੋ ਪਾਈਆ ਖੰਡ ਇੱਧਰ ਉੱਧਰ ਵੱਧ ਵੀ ਸਕਦਾ, ਪਾਈਆ ਖੰਡ ਘੱਟ ਜੇ।
ਹਾਂਜੀ, ਮੈਂ ਨਾ ਕਿਉਂ ਨਿਕਲੂ, ਮੈਂ ਨਾ ਵੀ 10 ਕਿਲੋ ਠੰਡਾ ਕੀਤਾ ਦੁੱਧ ਮਿਲ ਲੇ ਇਹਦੇ ਥੱਲਿਓਂ, ਕਰਮਾਂ ਵਾਲੀ ਦੇ ਥੱਲੇ।
ਠੀਕ ਆ ਜੀ, ਲਿਆਓ ਜੀ ਕਰੀਏ ਪੇਸ਼।
ਠੀਕ ਹੈ ਜੀ।
ਸੋ ਬਾਕੀ ਦੋਸਤੋ ਦੂਜਾ ਸੂਆ 8 ਕੁ ਦਿਨਾਂ ਦੀ, 8-9 ਕੁ ਦਿਨਾਂ ਦਾ ਸੂਆ, ਮਗਰ ਕਟਾ ਸੀਗਾ, ਕਟਾ ਤੁਹਾਨੂੰ ਦਿਖਾ ਦਾਂਗੇ, ਉਹ ਰਾਤ ਹੀ ਕਿਤੇ ਨਾ ਕਿਤੇ ਮਰ ਗਿਆ, ਠੀਕ ਆ ਜੀ। ਤੇ ਉਹ ਬੱਚਾ ਨਾਲ ਦੀ ਨਾਲ ਦਿਖਾ ਦਾਂਗੇ ਤੁਹਾਨੂੰ।
ਸੋ ਬਾਕੀ ਚਵਾ ਚਬੂ ਚੰਗਾ, ਲੰਮਾ ਤੋਰਿਓ ਜਾਉਣ ਪਰਾਂ ਨੂੰ।
ਕਰਦੇ ਕਰਦੇ ਬੱਚੇ ਤੇ ਕਰਦੇ ਕਰਦੇ ਕਰ
ਇੱਥੇ ਇੱਕ ਵਾਰੀ ਬੱਚੇ ਦੇ ਕੋਲ ਲੈ ਜਾਓ, ਇੱਥੇ ਰੋਕ ਦਿਓ।
ਲੈ ਜਾ, ਆਵੇ ਆਵੇ ਰਿੰਗ ਦੀ ਲਾਗੋਂ ਕਰਾ ਦੋ ਮਾੜਾ ਜਿਹਾ, ਆਵੇ ਲਾਗੇ।
ਆਹ ਦੇਖੋ ਜੀ, ਠੀਕ ਆ। ਸੋ ਆਹ ਬੱਚਾ ਦੇਖ ਲਓ, ਠੀਕ ਆ ਜੀ, ਬੱਚਾ ਐਕਸਪਾਇਰ ਹੋ ਗਿਆ ਸੀਗਾ। ਆਹ ਦੇਖੋ।
ਹਾਂ, ਦੰਦ ਵੀ ਵਿਖਾ ਦਿੰਦੇ ਆ। ਵੇਖੋ, ਕਈ ਆਖ ਦਿੰਦੇ ਬੰਦੇ ਵੀ ਮੰਨ ਲਓ ਜ਼ਿਆਦੇ ਦਿਨਾਂ ਦਾ ਸੂਇਆ ਵਾ।
ਹਾਂ
ਇੱਧਰ ਵੇਖੋ, ਅਜੇ ਦੰਦ ਵੀ ਨਹੀਂ ਪੁੱਟੇ ਇਹਨੇ। ਆਹ ਵੇਖੋ, ਅਜੇ ਦੂਜਾ ਦੰਦ ਕੱਢਣ ਦਿਆ ਜੇ, ਆ ਵੇਖੋ।
ਹਾਂ, ਠੀਕ ਹੈ ਜੀ, ਠੀਕ ਹੈ। ਤੇ ਬਿਲਕੁਲ ਤਾਜ਼ੀ ਸੂਈ ਆ ਦੋਸਤੋ, ਠੀਕ ਆ। ਬੱਚਾ ਨਾਲ ਤੁਹਾਨੂੰ ਪ੍ਰੋਪਰ ਇੱਕ ਐਜ਼ ਇੱਕ ਸਬੂਤ ਵਜੋਂ ਜਿਹੜੀ ਆ ਚੀਜ਼ ਜ਼ਰੂਰ ਦਿਖਾਤੀ ਹੈ, ਠੀਕ ਆ। ਤੇ ਮੱਝ ਨਿੱਗਰ ਆ, ਜਿੰਨੇ ਵੀ ਆ ਪੂਰੀ ਨਿੱਗਰ ਆ, ਠੀਕ ਆ ਜੀ। ਸੋ ਪੂਰੀ ਨਿੱਗਰ ਆ, ਚੰਗੇ ਪਿੱਠ ਪੁੜੇ ਦੀ ਆ, ਰਾਜੀ ਆ ਪੂਰੀ, ਠੀਕ ਆ। ਸੋ ਬਾਕੀ ਥਣ ਥੁਣ ਦੀ ਚਬਾਈ ਚੰਗੀ ਆ, ਉਹ ਕੋਈ ਵੀਰ ਆਣ ਕੇ ਆਪਦੀ 2 ਟਾਈਮ ਚੋਲੇ, 3 ਟਾਈਮ ਚੋਲੇ, ਠੀਕ ਆ। ਠੀਕ ਆ। ਅੱਛਾ ਝੰਡੇ ਵੀਰ, ਕਿੰਨਾ ਮੁੱਲ ਲੈਂਦਾ ਇਸ ਮੱਝ ਦਾ?
ਵੀਰ ਜੀ, ਪਤਾ ਗੱਲ ਕੀ ਆ, ਮੁੱਲ ਜੋ ਮਰਜ਼ੀ ਇਹਦਾ ਕਰ ਲਈਏ, ਝੋਟੀ ਤੇ ਚਲੋ ਤਾਜੀ ਸੂਈ ਆ, ਠੀਕ ਆ।
ਹਾਂਜੀ।
ਆਪਾਂ ਤਾਂ ਦੱਸਣ ਦਿਆਂ ਗੱਲ ਵੀ ਮੁੱਲ ਉਹੋ ਹੀ ਕਰਨਾ, ਠੀਕ ਆ।
ਹਾਂਜੀ,
56,000 ਦੀ ਝੋਟੀ ਦੇ ਦਾਂਗੇ।
56,000 ਦੀ।
ਹਾਂਜੀ, ਇਹ ਤੋਂ ਘੱਟ ਵੀਰ ਕੋਈ ਫੋਨ ਵੀ ਨਾ ਲਾਵੇ। ਬਾਕੀ ਇਹ ਗੱਲ ਹੈਗੀ ਆ ਵੀ ਵੇਚਣੀ ਤੇ ਆਪਾਂ ਝੋਟੀ 65 ਦੀ, ਚਲੋ ਠੀਕ ਆ ਜੀ।
ਚਲੋ ਕੋਈ ਨਾ ਕੋਈ ਵੇਖੋ ਜੀ, ਲੇਸ ਤਾਂ ਲੱਗਦੀ ਜਦੋਂ ਕਿ ਬੱਚੇ ਨਾਲ ਹੀ ਸਾਰਾ ਕੁਝ ਆ।
ਹਾਂਜੀ, ਲੇਸ ਲੱਗਦੀ ਆ। ਬਾਕੀ ਹਾਂ, ਝੋਟੀ ਕੋਈ ਲੈ, ਉਹ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਅੱਜ ਦੇਣ ਲੈਣ ਵਾਲੀ ਗੱਲ ਹੀ ਆ, ਠੀਕ ਆ।
56 ਦੀ।
ਹਾਂਜੀ, ਆ ਵੇਖੋ, ਹਾਂਜੀ, 56 ਦੀ, ਇਹ ਤੋਂ ਘੱਟ ਨਾ ਵੀਰ ਕੋਈ ਫੋਨ ਲਾਵੇ।
ਬਾਕੀ ਪੰਡਾ ਪਾਈ ਖੜੀ ਕਰਮਾਂ ਵਾਲੀ, ਸੋਹਣਾ ਲੇਵਾ, ਠੀਕ ਆ।
ਹਾਂ, ਬਸ ਇਹ ਤੋਂ ਕੋਈ ਛੋੜ ਛਪਾਈ ਹੋਊ ਕੋਈ ਆ 100 200 ਦਾ ਬਸ।
ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਥੱਲਿਓਂ ਵੇਖੋ ਝੋਟੀ ਐ ਬਿਲਕੁਲ ਪੱਧਰੀ।
11 ਕਿਲੋ ਹਾਜ਼ਰ ਦੁੱਧ ਦੱਸਿਆ ਨਾ?
ਹਾਂਜੀ ਹਾਂਜੀ, 10 ਹੀ ਮੰਨ ਲਓ ਜੀ, ਅਜੇ ਤੁਹਾਨੂੰ ਦੱਸਣ ਦਿਆਂ ਤੂੜੀ ਤਾੜੀ ਪੈਣ ਦਈ ਆ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ ਜੀ, 10 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ।
ਬਾਕੀ ਹਾਂਜੀ, ਤੇ ਆ ਹਾਂਜੀ ਹਾਂਜੀ, 10 ਕਿਲੋ ਮੰਨ ਕੇ ਸੌਦਾ ਕਰੇ ਜੀ, ਪੱਕਾ 10 ਕਿਲੋ ਹੋਊਗਾ ਜੀ।
ਹਾਂ,
ਆਨਲਾਈਨ ਮੰਗਾ ਲਏ ਭਾਵੇਂ ਕੋਈ ਉੱਦਾਂ ਮੰਗਾ ਲਏ। ਬਾਕੀ ਇਹ ਗੱਲ ਹੈਗੀ ਆ ਵੀ ਬੱਚੇ ਦੀ ਇਹ ਗੱਲ ਹੈਗੀ ਆ, ਬੂਛੀ ਅਸੀਂ ਅੱਜ ਬਣਾ ਦੇਣੀ ਆ। ਤੇ ਬਾਕੀ ਇਹ ਗੱਲ ਉਹ ਵੀ ਨਾਲ ਜੇ ਆਖੂ ਕੋਈ ਤੇ ਭੇਜ ਦਾਂਗੇ। ਤੇ ਬਾਕੀ ਹਾਂਜੀ
ਨਹੀਂ ਨਹੀਂ, ਚੰਗੀ ਆ, ਚਲੋ ਮੱਝ ਚੰਗੀ ਆ। ਅੱਗੇ ਤੀਜੇ ਨੰਬਰ ਤੇ ਆ ਗਈ ਆਪਣੇ ਕੋਲ ਮੱਝ, ਇਹਦਾ ਕੀ ਵੇਰਵਾ?
ਹਾਂਜੀ, ਇਹ ਜੇ ਥੱਲੇ ਸੰਧੂ ਸਾਹਿਬ ਥਾਪੀ ਤੇ ਮਿਲਦੀ ਜੇ, ਰੱਜ ਕੇ ਮੈਂ ਮਿਲਦੀ ਜੇ, ਠੀਕ ਆ।
ਹਾਂਜੀ। ਅੱਛਾ,
ਰੱਜੀ ਆ ਤੇ ਥਾਪੀ ਮਾਰ ਕੇ ਬਹਿ ਜਾਓ ਥੱਲੇ, ਪਸਮੂਗੀ ਦੋ ਡੰਗ।
ਹਾਂ, ਠੀਕ ਆ।
8 ਕਿਲੋ ਦੁੱਧ ਹੋਊਗਾ ਜਿਹਦੇ ਥੱਲੇ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਮੇਰੇ ਹਿਸਾਬ ਨਾਲ 5-6 ਮਹੀਨੇ ਹੋ ਗਏ ਹੋਣਗੇ।
ਹਾਂ,
ਬਾਕੀ ਇਹ 2 ਮਹੀਨਿਆਂ ਦੀ ਆਸ ਵੀ ਜੇ ਗਾਂ।
2 ਮਹੀਨਿਆਂ ਦੀ। ਚੈੱਕ ਪਾਸ ਚ ਤਾਂ ਨਹੀਂ ਆਈ ਅਜੇ?
ਹਾਂਜੀ, ਚੈੱਕ ਪਾਸ ਚ ਨਹੀਂ। ਮੈਂ ਵੈਸੇ ਨਾ ਤੁਹਾਨੂੰ ਸਹੀ ਗੱਲ ਦੱਸਾਂ ਵੀ ਚਲੋ ਮੈਂ ਗਰੰਟੀ, ਜਦੋਂ ਮੈਂ ਅੱਜ ਤੱਕ ਆਉਣ ਤੋਂ ਪਹਿਲਾਂ ਮੈਂ ਡਾਕਟਰ ਨੂੰ ਸੱਦਿਆ ਸੀ ਵੀ ਚੈੱਕ ਮਾੜੀ ਜੀ ਕਰਾ ਲਈਏ, ਚੰਗਾ ਹੁੰਦਾ, ਪਰ ਮੈਂ ਮੇਰੇ ਹਿਸਾਬ ਨਾਲ ਚੈੱਕ ਹੀ ਆ।
ਹਾਂਜੀ। ਅੱਛਾ ਜੀ,
ਚਲੋ ਅਸੀਂ ਜਿਹੜੀ ਗੱਲ ਹੈਗੀ, ਨਹੀਂ ਤੇ ਮੈਂ ਨੇ ਬੋਲ ਪੈਣਾ ਸੀ, ਠੀਕ ਆ, ਬਾਹਰ ਚ ਆ ਜਾਣਾ ਸੀ।
ਬਿਲਕੁਲ ਬਿਲਕੁਲ।
ਤੇ ਬਾਕੀ ਇਹ ਚਵਾਈ ਚੂਈ ਇੱਕ ਨੰਬਰ ਦੀ ਗੁੱਡ ਚਵਾਈ ਆ।
ਤੇ ਇਹ ਕਿੰਨਾ ਹੁਣ ਦੁੱਧ?
ਹਾਂਜੀ, ਦੋ ਇੱਥੇ ਕੋਈ ਭੈਣ ਭਰਾ ਚੋਊਗਾ ਤੇ 8 ਕਿਲੋ ਆ, ਜੇ ਕਹੇ ਵੀਰ ਭਰਾ ਨੇ ਆਨਲਾਈਨ ਕਰਾਉਣੀ ਤੇ 7 ਕਿਲੋ ਮੰਨ ਲੇ, ਕਿਉਂ ਕਿਲੋ ਤੁਹਾਨੂੰ ਪਤਾ ਫਰਕ ਗੱਡੀ ਦਾ ਪੈ ਜਾਂਦਾ ਹੈ।
ਦੁੱਧ ਕਿੰਨਾ ਆ? ਠੀਕ ਆ। ਅੱਗੇ ਚੌਥੇ ਲਈ ਗੱਭਣ ਹੋਊਗੀ ਇਹ? ਚੌਥੇ ਲਈ।
ਹਾਂ, ਚੌਥੇ ਸੂਏ ਲਈ ਮੰਨ ਲਓ, ਉਹਨਾਂ ਤੇ ਵੈਸੇ ਤੀਜੇ ਲਈ ਕਿਹਾ ਵਾ ਗੱਭਣ।
ਹਾਂ
ਤੇ ਬਾਕੀ ਇਹ ਵੀ ਮੈਂ ਵੇਖੋ ਬਹੁਤ ਸ਼ਾਹੀ ਸ਼ੂਈ ਆ, ਮੈਂ ਕੱਦ ਕਾਠ ਵੀ ਬਹੁਤ ਆ, ਫੇਸ ਕੁਆਲਿਟੀ ਬੜੀ ਆ ਮੈਂ।
ਹਾਂ, ਲਿਆਓ ਜੀ ਖੋਲ ਲਈਏ। ਸੋ ਚੰਗੇ ਪਿੱਠ ਪੁੜੇ ਦੀ ਦੋਸਤੋ।
ਹਾਂ, ਬਾਕੀ ਉਹਨਾਂ ਨੇ 14 14 15 ਕਿਲੋ ਦੁੱਧ ਮੈਂ ਥੱਲਿਓਂ ਚੋਇਆ ਵਾ, ਤਾਈਓ ਹੁਣ 7 ਮੰਨ ਲਓ 7-8 ਕਿਲੋ ਮੱਝ ਦੁੱਧ ਦੇਣ ਦਈ ਆ।
ਬਾਕੀ ਔਰ ਜੀ ਅੱਜ ਵੀ 7-8 ਕਿਲੋ ਦੋਂਡੇ ਤੇ 12 ਤੋਂ ਕਿਤੇ ਨਾ ਕਿਤੇ ਤਾਂ ਵੀ ਚੱਲੀ ਹੋ ਸਕਦੀ ਹੈ।
ਹਾਂਜੀ ਹਾਂਜੀ, ਬਾਲਟੀ ਨੂੰ ਅੱਜ ਵੀ ਪਤਾ ਲੱਗਦਾ ਵਾ ਵੀ ਠੀਕ ਆ, ਬਾਲਟੀ 'ਚ ਮੈਂ ਚੋਈ ਆ, ਨਹੀਂ ਤੇ ਤੁਹਾਨੂੰ ਪਤਾ ਤੋਕੜਾਂ ਕਿਲੋ ਚ ਕਰ ਜਾਂਦੀਆਂ।
ਬਿਲਕੁਲ। 8 ਕਿਲੋ ਦੁੱਧ ਆ ਦੋਸਤੋ, ਆਨਲਾਈਨ ਕੋਈ ਵੀਰ ਲੈ ਕੇ ਜਾ ਰਿਹਾ ਤੇ 7 ਕਿਲੋ ਤੇ ਤੁਸੀਂ ਤਸੱਲੀ ਤੇ ਜਿਹੜਾ ਇਹ ਮੱਝ ਲੈ ਕੇ ਜਾ ਸਕਦਾ ਕੋਈ ਵੀਰ, ਠੀਕ ਆ। ਤੇ ਅੱਗੇ 2 ਮਹੀਨੇ ਦੀ ਆਸ ਆ, ਗੱਬਣ ਚੈੱਕ ਪਾਸ ਬੇਸ਼ੱਕ ਡਾਕਟਰ ਤੋਂ ਨਹੀਂ ਕਰਵਾਈ, ਅੱਗੇ ਜਿਹੜੇ ਵੀ ਖਰੀਦਦਾਰ ਵੀਰ ਨੇ ਖਰੀਦਣੀ ਆ ਉਹ ਤੁਸੀਂ ਆਪਦਾ ਭਾਵੇਂ ਚੈੱਕ ਪਾਸ ਕਰਾ ਲਿਓ, ਠੀਕ ਆ ਜੀ, ਤੇ ਉਹ ਹਿਸਾਬ ਨਾਲ ਤੁਸੀਂ ਵੰਡ ਲਾ ਲਿਓ। ਤੇ ਜੇਕਰ ਗੱਭਣ ਚੈੱਕ ਪਾਸ ਨਿਕਲ ਆਉਂਦੀ, ਹਾਂ ਪੱਕੀ ਯੈਸ ਸ਼ੋਰ ਆ, ਉਹ ਹਿਸਾਬ ਨਾਲ ਗੱਲਬਾਤ ਕਰ ਲਿਓ ਜੀ। 8 ਕਿਲੋ ਦੁੱਧ, 7 ਕਿਲੋ, 8 ਕਿਲੋ ਦੁੱਧ ਹਾਜ਼ਰ ਆ ਇਸ ਮੱਝ ਦੇ ਥੱਲੇ, ਠੀਕ ਆ।
ਬਾਕੀ ਕੋਈ ਨਹੀਂ, ਜੇ ਕੋਈ ਸੌਦਾ ਕਰੂਗਾ ਨਾ ਜੀ, ਆਪਾਂ ਚੈੱਕ ਕਰਵਾ ਦਾਂਗੇ ਡਾਕਟਰ ਤੋਂ, ਕੋਈ ਗੱਲ ਨਹੀਂ ਆ, ਠੀਕ ਹੈ ਨਾ ਗੱਲ।
ਹੂੰ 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 ਬਿਲਕੁਲ। ਤੇ ਕਿੰਨਾ ਮੁੱਲ ਕਰਾਂਗੇ ਇਹਦਾ?
ਬਾਕੀ ਮੈਂ ਵੱਡੀ ਆ। ਇਹ ਅੱਜ ਸਾਰੇ ਆਪਾਂ 56 76 ਕੀਤਾ ਤੇ ਇਹਦਾ ਵੀ ਆਪਾਂ 56 ਹੀ ਦੀ ਦੇ ਦਈਏ ਮੱਝ।
56,000 ਦੀ।
ਹਾਂ, 56,000 ਦੀ ਹਾਂ ਨਾ ਦੇ ਦਈਏ। ਬਾਕੀ 100 ਚੋਂ 100% ਸੰਧੂ ਸਾਹਿਬ ਗੱਭਣਾ ਮੈਂ ਗਾਂ, ਮੰਨ ਲਓ
ਠੀਕ ਆ ਜੀ। ਲਓ ਵੀ ਦੋਸਤੋ, ਵੀਰਾਂ ਦਾ ਵੀ ਅੱਗੇ ਗੱਭਣ ਆ, ਆਪਦੇ ਵੱਲੋਂ ਆਉਂਦਾ, ਮੇਰੀ ਪੂਰੀ ਤਸੱਲੀ ਆ, ਪਰ ਜਿਹੜਾ ਕੋਈ ਵੀਰ ਕੋਈ ਸਾਈ ਬੇਨਾ ਕਰੂਗਾ।
ਪੂਰੀ ਤਸੱਲੀ। ਹਾਂਜੀ, ਜਿੰਨਾ ਕੋਲ ਲਿਆਂਦੀ ਨਾ ਆਪਾਂ, ਉਹਨਾਂ ਦੀ ਵੀ ਪੂਰੀ ਤਸੱਲੀ ਆ।
ਹਾਂਜੀ, ਠੀਕ ਆ।
ਇਹ ਨਹੀਂ ਗੱਲ। ਹੁਣ ਮੈਨੂੰ ਕੱਲ ਪਰਸੋਂ ਨੇ ਬੰਦੇ ਨੇ ਫੋਨ ਕੀਤਾ ਮੈਨੂੰ ਆਂਦਾ ਚੈੱਕ ਕਰਾ ਚਾਹੇ ਨਾ ਕਰਾ, ਮੈਂ ਜੱਟਾ ਸੂਣ ਵਾਲੀ, ਜੇ ਤੂੰ ਹੁਣ ਤੱਕ ਬੋਲੀ ਨਹੀਂ ਮੈਨੂੰ ਆਂਦਾ, ਮੈਂ ਨਾ ਕੋਈ ਬਾਹਰ ਚ ਨਹੀਂ ਆਈ। ਉਹ ਆਂਦਾ ਮੈਂ ਸੂਣ ਵਾਲੀ, ਫਿਰ ਇਹ ਨਹੀਂ ਗੱਲ ਹੈਗੀ ਚੈੱਕ ਕਰਾ ਚਾਹੇ ਨਾ ਕਰਾ।
ਚਲੋ ਜੀ, ਕਿਸਮਤ ਅਗਲੇ ਹਰ ਵੀਰ ਦੀ, ਜਿਹੜਾ ਕੋਈ ਵੀਰ ਲੈ ਕੇ ਜਾਊਗਾ, ਪਰ ਫਿਰ ਵੀ ਜਿਹੜਾ ਵੀਰ ਨੇ ਕੋਈ ਸਾਈ ਬੈਨਾ ਕਰਨਾ, ਆਪਦੀ ਖਰੀਦਣੀ ਆ, ਉਹਨੂੰ ਤਸੱਲੀ ਲਈ ਆਪਦੀ ਚੈੱਕ ਪਾਸ ਕਰਵਾ ਦਿਓ, ਠੀਕ ਆ।
ਹਾਂਜੀ ਹਾਂਜੀ, ਹਾਂ ਬਸ ਬਸ ਚੈੱਕ ਕਰਾ ਲਿਆ ਜੀ। ਹਾਂਜੀ ਹਾਂਜੀ,
8-7 ਕਿਲੋ ਦੁੱਧ ਆ, 56,000 ਦੀ ਇਹ ਵੀ ਆ, ਠੀਕ ਆ।
ਹਾਂਜੀ, ਹਾਂ,
ਵਿੱਚੋਂ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊ। ਲਓ ਜੀ, ਅਗਲੇ ਬੰਨੇ ਆਪਣੇ ਕੋਲ ਆ ਆ ਗਈ ਮੱਝ, ਠੀਕ ਆ। ਇਹ ਵੀ ਵੀਰ ਝੰਡੇ ਤਾਜ਼ੀ ਸੂਈ ਆ।
ਇਹ ਵੀ ਤਾਜੀ ਸੂਈ ਆ ਜੀ, ਇਹਦੇ ਮਗਰ ਵੀ ਕੱਟੀ ਆ।
ਅੱਛਾ ਜੀ,
ਹਾਂਜੀ, ਇਹਨੂੰ ਸੰਧੂ ਸਾਹਿਬ ਅੱਜ ਮੇਰੇ ਹਿਸਾਬ ਨਾਲ ਹੋ ਗਏ ਆ 20 ਦਿਨਾਂ ਤੋਂ ਬਾਹਰ ਹੀ ਆ, ਮਹੀਨੇ।
20 ਦਿਨ ਤੋਂ ਬਾਅਦ।
ਹਾਂਜੀ, ਮਹੀਨੇ ਉਹ ਅੰਦਰ ਹੀ ਆ। ਐਵੇਂ ਕਿਉਂ ਪਤਾ ਗੱਲ ਕੀ, ਬੱਚਾ ਮਗਰ ਆ ਦੇਖ ਪੈਂਦਾ ਵਾ, ਕਾਹਦੇ ਲਈ ਐਵੇਂ ਜਿਹੜਾ ਵਾ ਤੁਹਾਨੂੰ ਪਤਾ ਐਵੇਂ ਕੁਖਰ ਤੋਲਣਾ ਕੀ ਫਾਇਦਾ, ਠੀਕ ਹੈ ਨਾ।
ਹਾਂ, 20 ਕੁ ਦਿਨ ਦਾ ਸਮਾਂ।
ਕੋਈ ਮਹੀਨਾ ਮੰਨ ਲੇ, ਕੋਈ 25 ਦਿਨ 26 ਦਿਨ ਮੰਨ ਲੇ, ਮੰਨ ਲਓ ਕੋਈ 2 ਦਿਨ ਉੱਤੇ ਵੀ।
ਹਾਂ, ਚਲੋ ਬੱਚਾ ਦਿਖਾ ਦਾਂਗੇ ਆਪਾਂ।
ਹਾਂਜੀ, ਬੱਚਾ ਦਿਖਾ ਦਾਂਗੇ।
ਤੇ ਸੂਆ ਕਿੰਨਵਾਂ ਸੂਈ ਹੋਊਗੀ ਇਹ?
ਦੂਸਰਾ ਸੂਆ ਜੀ, ਤੀਜਾ ਸੂਈ ਆ ਗਰੰਟੀ ਨਾਲ।
ਤੀਜਾ ਸੂਆ। ਲਓ ਜੀ, ਆਹ ਫੇਸ ਕੁਆਲਿਟੀ ਆ, ਠੀਕ ਆ।
ਹਾਂਜੀ, ਤੀਜਾ ਸੂਆ ਗਰੰਟੀ ਨਾਲ ਸੂਈ। ਹਾਂਜੀ,
ਤੇ ਥਣ ਭਾਂਡਾ ਤੁਹਾਨੂੰ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ। 20 ਦਿਨ ਮੰਨ ਲਓ, 25 ਦਿਨ ਮੰਨ ਲਓ।
ਹਾਂਜੀ। ਬਾਕੀ ਸੰਧੂ ਸਾਹਿਬ ਇਹਨੂੰ ਕੋਈ ਮਧਰੀ ਨਾ ਗਿਣ ਲੇ, ਪਰ ਮਈਆਂ ਵੱਡੀਆਂ ਮਈਆਂ ਜਿੰਨਾ ਰਿਕਾਰਡ ਆ ਕਰਮਾਂ ਵਾਲੀ ਦਾ, ਠੀਕ ਹੈ ਨਾ ਗੱਲ।
ਹੈਂ, ਹਾਂ ਠੀਕ ਆ ਜੀ। ਲਓ ਜੀ, ਬਾਕੀ ਥਣ ਭਾਂਡਾ ਬਹੁਤ ਸੋਹਣਾ, ਜਿੰਨਾ ਗਾਂਹ ਨੂੰ ਓਨੇ ਪਛਾਣ ਨੂੰ, ਠੀਕ ਆ।
ਹਾਂਜੀ, ਹਾਂ ਹਾਂ,
ਤੇ ਝੰਡੇ ਵੀਰ, ਕਿਸੇ ਧਾਰ ਦੇ ਵਿੱਚ ਥੋੜਾ ਜਿਹਾ ਜਿਵੇਂ ਇੱਕ ਸਾਈਡ ਭੰਨਦੀ ਆ ਕੋਈ।
ਤੇ ਮੰਨ ਲਓ ਕੋਈ ਧਾਰ 'ਚ ਨਹੀਂ ਕੋਈ ਫਰਕ ਹੋਊਗਾ।
ਅੱਛਾ ਜੀ,
ਹਾਂਜੀ, ਕੋਈ ਇੱਕ ਬੂੰਦ ਦਾ ਵੀ ਫਰਕ ਨਾ ਹੋਊਗਾ।
ਠੀਕ ਹੈ ਜੀ।
ਹਾਂਜੀ, ਉਹ ਵੀ ਨਾ ਸਾਈਡ ਤੁਹਾਨੂੰ ਦੱਸਣ ਦਿਆਂ ਗੱਲ ਵੀ ਇਹ ਮਈਆਂ ਨਾ ਸਵੇਰੇ, ਚਲੋ ਇਹ ਗੱਲ ਹੈਗੀ ਆ ਵੀ ਨਵਾਈਆਂ ਧਵਾਈਆਂ ਦਾ ਕਰਕੇ ਚਲੋ ਫਰਕ, ਬੈਠੀਆਂ ਬੂਠੀਆਂ ਰਹੀਆਂ, ਫਰਕ ਫੁਰਕ ਪੈ ਜਾਂਦਾ।
ਸੋ ਹੂੰ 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 ਹੂੰ
ਬਾਕੀ ਕਿਤੇ ਡੋਕਾ ਮਣਕਾ ਚੋਣ ਲੱਗਿਆ ਰਹਿ ਗਿਆ ਵਾ।
ਹਾਂ
ਬਾਕੀ ਚਲੋ ਹੈਗਾ ਵਾ, ਮੈਂ ਮੰਨਦਾ ਤੁਹਾਡੀ ਗੱਲ ਨੂੰ, ਬਾਈ ਦਾ ਥੋੜਾ ਜਿਹਾ ਫਰਕ ਹੈਗਾ, ਪਰ ਧਾਰ ਦਾ ਨਹੀਂ ਕੋਈ ਫਰਕ ਹੋਊਗਾ।
ਹਾਂ, ਧਾਰ ਦਾ ਫਰਕ ਨਹੀਂ ਹੈ।
ਹਾਂਜੀ ਹਾਂਜੀ, ਹਾਂ, ਲੈ ਵੀ ਲੈ ਜਾ ਲੈ ਜਾ।
ਲੈ ਲੰਮਾ ਤੋਰ ਦੇ ਛੋਟੇ ਵੀਰ, ਐ ਲੰਮਾ ਬੱਜਰੀ ਬੱਜਰੀ ਵੱਲ ਉਧਰ ਨੂੰ ਤੋਰ ਦੇ।
ਹਾਂ
ਤੇ 20-25 ਦਿਨਾਂ ਦਾ ਐਸਟੀਮੇਟ ਤੁਸੀਂ ਮੰਨ ਕੇ ਦੋਸਤੋ ਸੌਦਾ ਕਰ ਲਿਓ। ਦੁੱਧ ਹੁਣ ਆਪਾਂ ਹੈਗਾ ਥੱਲੇ 10 ਕੁ ਲੀਟਰ ਕੋਈ?
ਵੀਰ ਜੀ, ਦੁੱਧ ਪਤਾ ਗੱਲ ਕੀ ਆ, ਦੁੱਧ ਤੇ ਹੀ ਜੀ ਮੈਂ ਥੱਲੇ 14 ਕਿੱਲੋ, ਠੀਕ ਆ।
ਹਾਂ ਹਾਂਜੀ,
ਹੁਣ ਮੈਂ ਦੇ ਥੱਲੇ ਹੋਊਗਾ ਜੇ ਦੁੱਧ 11 ਕਿਲੋ ਦੁੱਧ ਤੁਸੀਂ 12 ਪੱਕਾ ਲਾ ਲਓ, ਠੀਕ ਆ।
ਹੂੰ
ਦੋ ਡੰਗ ਇੱਥੇ ਕੋਈ ਤਸੱਲੀ, ਜੇ ਕਹੇ ਵੀਰ ਨੇ ਇੱਥੇ ਚੋਣੀ ਆ ਤੇ 12 ਕਿਲੋ ਆ।
ਠੀਕ ਹੈ ਜੀ।
ਜੇ ਆਨਲਾਈਨ ਮੰਗਾਉਣੀ ਕਹੇ ਵੀਰ ਨੇ ਤੇ ਉਹ ਮੰਨ ਲਓ ਵੀ ਫਿਰ ਤੁਸੀਂ 10 ਕਿਲੋ ਜੇ, ਕਿਉਂ ਕਿਲੋ 2 ਕਿਲੋ ਦਾ ਸਫ਼ਰ 'ਚ ਡੰਗਰ ਜਾਂਦਾ, ਫਰਕ ਪੈ ਜਾਂਦਾ ਤੇ ਮੁੜ ਕੇ ਅਗਲਾ ਆਂਦਾ ਲੈ ਯਾਰ ਦੁੱਧ ਇੰਨਾ ਵਾ। ਠੀਕ ਆ ਜੀ।
ਹੂੰ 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 ਬਿਲਕੁਲ ਬਿਲਕੁਲ।
10 ਕਿਲੋ ਤੋਂ ਦੁੱਧ ਥੱਲੇ ਹੁਣ ਵੀ ਠੰਡਾ ਕੀਤਾ ਹੋਊਗਾ ਜੀ।
ਬੱਚਾ ਕੀ ਇਹਦੇ ਥੱਲੇ?
ਮਗਰ ਕੱਟੀ ਆ ਜੀ ਇਹਦੇ।
ਮਗਰ ਕੱਟੀ ਹੈ।
ਹਾਂਜੀ ਹਾਂਜੀ, ਕੱਟੀ ਬਹੁਤ ਵਧੀਆ ਰਿਕਾਰਡ ਵਾਲੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਮਗਰ ਕੱਟੀ ਆ, ਕੱਟੀ ਵੀ ਜ਼ਰੂਰ ਦਿਖਾ ਦਈਏ ਜੀ।
ਹਾਂਜੀ, ਕੱਟੀ ਇਹ ਗੱਲ ਹੈਗੀ ਆ ਵੀ ਹਾਂ ਹਾਂਜੀ, ਆ ਕੱਟੀ ਆ।
ਠੀਕ ਹੈ ਜੀ, ਕੱਟੀ ਦਿਖਾ ਦਈਏ। ਆਹ ਜਿਹੜੀ ਕੱਟੀ ਆ, ਸੋ ਆਹ ਜਿਹੜਾ ਦੋਸਤੋ ਬੱਚਾ ਹੈ, ਠੀਕ ਆ, ਕੱਟੀ ਆ, ਫੀਮੇਲ ਕਾਫ ਆ, ਠੀਕ ਆ।
ਹਾਂ, ਬੱਕਰੀ ਵੀ ਹੈਗੀ ਜੇ ਇੱਕ, ਵੇਖ ਲਓ ਜੇ ਕੋਈ ਪੈ ਵੀਰ ਭਰਾ ਨੇ ਲੈਣੀ ਹੋਵੇ ਤੇ।
ਤੇ ਆਹ ਨਾਲ ਬੱਕਰੀ ਆ, ਕਿਸੇ ਵੀਰ ਨੇ ਇਹਦਾ ਸੌਦਾ ਮਾਰਨਾ ਬੀਟਲ, ਠੀਕ ਆ ਜੀ, ਇਹ ਬੱਕਰੀ ਦਾ ਸੌਦਾ ਮਾਰ ਲੇ।
ਵੱਡੀ ਬੀਟਲ ਬੱਕਰੀ ਜੇ ਵੱਡੀ। ਹਾਂ ਹਾਂ
ਇਹ ਬੱਚਾ 20-25 ਦਿਨਾਂ ਦਾ ਮੰਨ ਲਏ ਉੱਤੇ, ਮੰਨ ਲਓ ਹਰ ਇੱਕ ਦੀ ਆਪੋ ਆਪਣੀ ਸਮਝ ਆ, ਠੀਕ ਹੈ ਜੀ।
ਹਾਂ ਹਾਂ ਹਾਂ, ਦੁੱਧ ਦਿੰਦੀ ਜੇ ਬੱਕਰੀ ਤੇ ਸੂਣ ਵਾਲੀ ਵੀ ਜੇ, ਮਹੀਨਾ ਸਵਾ ਮਹੀਨਾ ਮੰਨ ਲਓ ਇਹ ਗੱਲ ਹੈਗੀ ਜੜਨਾ ਛੱਡੀ ਸੀ ਆਪਾਂ।
ਇਹ ਬੱਚਾ ਹੈ। ਹਾਂ ਠੀਕ ਹੈ ਜੀ। ਹਾਂ
ਬਾਕੀ ਲਾਗੇ ਉਹ ਕੱਦਕਾਰ ਪੂਰਾ ਵਾ ਬੱਕਰੀ ਨੂੰ, ਕੰਨ ਕੁੰਨ ਵੇਖੋ, ਕੋਈ ਗੱਲ ਨਹੀਂ।
ਹਾਂ, ਸੋਹਣਾ ਵੱਡੇ ਕੱਦ ਕੱਟਦੀ ਆ, ਚੰਗੀ ਬੱਕਰੀ ਹੈ।
ਹਾਂ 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 ਹਾਂ, ਦੁੱਧ ਵੀ ਹੈਗਾ, ਦੁੱਧ ਵੀ ਅੱਧਾ ਕਿਲੋ, ਕਿਲੋ 1.5 ਕਿਲੋ ਦੁੱਧ ਹੈਗਾ ਦੋ ਟਾਈਮਾਂ ਦਾ।
ਹਾਂ ਲਓ, ਦੁੱਧ ਵੀ ਆ ਥੱਲੇ। ਹਾਂ ਲਓ ਵੀ ਦੋਸਤੋ, ਠੀਕ ਆ ਜੀ।
ਹਾਂ ਹਾਂ ਹਾਂ,
ਤੇ ਇਹ ਬੱਚਾ ਤੇ ਆ ਪੁੱਠੇ ਤੋਂ ਮਾੜਾ ਪਿੱਠ ਪੁੱਠੇ ਤੋਂ ਨਾ ਫੜੀ ਫੁਲਕਾਰੀ ਪਿੱਛੇ ਢਾ ਦਿਓ, ਪੁੜਾ ਪਿੱਠ ਪੁੜਾ ਜਿਹਾ ਦਿਖਾ ਦਈਏ ਆਪਾਂ, ਕਈ ਵਾਰ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਹਿ ਜੇ।
ਆਹ ਵੱਡਲੇ ਡਿੱਗ ਪਈ ਪਰ। ਹਾਂ ਹਾਂ ਹਾਂ
ਕਰ ਦੋ ਪਿੱਛੇ। ਆਹ ਲਓ ਜੀ, ਠੀਕ ਆ ਜੀ। ਸਿੰਗਲ ਹੱਡੀ ਦੇ ਵਿੱਚ ਆ ਦੋਸਤੋ, ਬਿਲਕੁਲ ਇੱਕ ਸਾਰ ਪਿੱਠ ਪੁੜਾ ਪੱਧਰ ਬਿਲਕੁਲ ਆ, ਵੇਖੋ ਜੀ, ਠੀਕ ਹੈ।
ਹਾਂ, ਵਾਹ ਵਾਹ। ਬਾਕੀ ਜਦੋਂ ਪਤਾ ਗੱਲ ਕੀ ਜੀ, ਕਿਸੇ ਨੇ ਆਖਣਾ ਵੀ ਛੋਟੀ ਆ, ਇਹ ਨਹੀਂ ਵੀ ਵੱਡੀਆਂ ਮਈਆਂ ਥੱਲੇ ਦੁੱਧ ਆਪਾਂ 14 15 ਕਿਲੋ ਚੋਂਦੇ ਆ।
ਤੇ ਹਾਂਜੀ, ਹਾਂ,
ਮੰਨ ਲਓ ਅਸੀਂ, ਮੈਂ ਤੁਹਾਨੂੰ ਸਹੀ ਗੱਲ ਦੱਸਾਂ ਵੀ ਆ ਮੈਂ ਰੁੱਝਿਆ ਰਿਹਾ ਕਰਕੇ ਨਾ, ਮੰਨ ਲਓ ਥੋੜਾ ਜਿਹਾ ਮੱਝ ਹੋ ਗਈ ਇੱਕ ਹਰਿਆ ਹੁਰਿਆ ਘੱਟ ਹੀ, ਮੈਂ ਆਪ ਤੁਹਾਨੂੰ ਸਹੀ ਗੱਲ ਦੱਸਾਂ ਵੀ ਅਸੀਂ ਕੰਡੇ ਤੇ ਚੜਾਈ ਦਾ ਸੰਧੂ ਸਾਹਿਬ ਦੁੱਧ ਮਿਣ ਕੇ ਅਗਲੇ ਨੂੰ ਇਹ ਗੱਲ ਸ਼ਰਮ ਗਿਣੀ ਦੀ ਆ ਵੀ ਅਗਲਾ ਸਾਨੂੰ ਲਾਮਾ ਨਾ ਦੇ ਦੇ।
ਹੂੰ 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 ਬਿਲਕੁਲ, ਹੂੰ
ਠੀਕ ਹੈ ਜੀ, ਗੱਲ ਹੁੰਦੀ ਵੀ ਆ, ਕਿਉਂ ਆਪਾਂ ਇਹ ਗੱਲ ਹੈਗੀ ਭੈਣ ਭਰਾਵਾਂ ਵਾਲੇ ਸਾਰਾ ਕੁਛ ਅਗਲੇ ਤੇ ਕੀ ਲੋੜ ਹੋਏ ਖਵਾਉਣ ਦੀ, ਵਿਕ ਤੇ ਜਾਣੀ, ਅੱਜ ਨਹੀਂ ਵਿਕ ਜੂ ਕੱਲ ਨੂੰ ਵਿਕ ਜੂ, ਰੁਪਈਆ 800 ਦੇਣ ਦੇ ਹੀ ਕਰਮ ਵਾਲੀ ਰੋਜ਼ ਤੇ ਕਿਹੜੀ ਗੱਲ ਆ।
ਹੂੰ ਜੀ ਜੀ, ਸਹੀ ਆ।
ਹਾਂਜੀ ਹਾਂਜੀ ਹਾਂ,
ਤੇ ਝੰਡੇ ਵੀਰੇ ਦਾ ਮੁੱਲ ਆਪਾਂ ਕੀ ਕਰਨਾ, ਭੈਣ ਭਰਾਵਾਂ ਨੂੰ ਕਿੱਥੋਂ ਕੁ ਤੱਕ ਦੇ ਦੇਣੀ ਹੈ?
ਮੁੱਲ ਮੰਨ ਲਓ ਜੀ, ਮੁੱਲ ਤੇ ਕਰੀਏ ਇਹਦਾ ਵੀ 76,000 ਹੀ, 56 56 ਉਹਨਾਂ ਦਾ ਤੇ 76 76 ਇਹਨਾਂ ਦਾ ਸੀ, ਇੱਕੋ ਜਿਹਾ ਮੁੱਲ ਤੇ ਕਰੀਏ ਤੇ ਬਾਕੀ ਚੱਲ ਕੋਈ ਨਹੀਂ ਆ, ਇਹ ਚੋਂ 2000 ਰੁਪਈਆ ਛੱਡ ਦਾਂਗੇ, 2000 76 ਚੋਂ ਛੱਡ ਦਾਂਗੇ ਤਾਂ ਮਾਨ ਤਾਨ ਕਰ ਦਾਂਗੇ।
ਅੱਛਾ, ਹਾਂਜੀ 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 ਹਾਂਜੀ। 2000, 74,000 ਦੀ।
ਹਾਂਜੀ
ਲਓ ਜੀ, 74,000 ਦੀ ਇਹ ਹੋ ਜਾਊਗੀ, ਠੀਕ ਆ।
ਹਾਂਜੀ, ਚਵਾ ਪੂਰਾ ਪੋਲਾ, ਭਾਵੇਂ ਜਨਾਨੀ ਚੋਵੇ ਬੰਦਾ ਚੋਵੇ, ਸੀਲ ਸਲੱਗ ਪੂਰੀ ਕਰਮਾਂ ਵਾਲੀ, ਕੋਈ ਗੱਲ ਨਹੀਂ।
ਸੋ ਬਾਕੀ ਆਣ ਕੇ ਕੋਈ ਵੀ ਵੀਰ ਚੋਵੇ, ਤਸੱਲੀ ਕਰੇ, ਠੀਕ ਆ। ਠੀਕ ਆ ਜੀ।
ਹਾਂਜੀ ਹਾਂਜੀ ਹਾਂ ਹਾਂਜੀ
ਆ ਜਾਓ ਵੀ ਝੰਡੇ ਵੀਰ, ਅਗਲੇ ਬੰਨੇ ਆਪਣੇ ਕੋਲ ਵਹਿੜਾਂ ਆ ਗਈਆਂ। ਇੱਕ ਵਹਿੜ ਦਾ ਤੁਸੀਂ ਦੱਸਿਆ ਮਗਰਲੀ ਦਾ ਚਲੋ ਸੌਦਾ ਹੋ ਗਿਆ ਹੁੰਦਾ,
ਹਾਂਜੀ ਹਾਂਜੀ, ਇਹਦਾ ਹੋਇਆ ਵਾ ਜੀ।
ਇਹਦਾ ਹੋਇਆ ਜੀ।
ਹਾਂਜੀ, ਇਹਦਾ ਹੋਇਆ ਵਾ।
ਠੀਕ ਹੈ ਜੀ। ਕੀ ਇਹ ਵੰਡ ਹੈਗੀ ਇਸ ਵਹਿੜ ਦੀ?
ਹਾਂ, ਇਹਦੇ ਥੱਲੇ ਦੁੱਧ 16 ਕਿਲੋ ਸੀ, ਹੁਣ ਆਪਾਂ ਮੰਨ ਲਓ ਇਹ ਗੱਲ ਹੈਗੀ ਆ ਵੀ 14 ਕਿਲੋ ਕਰਕੇ ਦਿੱਤੀ ਆ, ਆਨਲਾਈਨ ਉਹਨਾਂ ਨੇ ਖੜਨੀ ਆ।
ਕੀ? ਹਾਂ, ਅੱਛਾ
ਮੈਂ ਕਿਹਾ ਪਾਉ ਤੁਸੀਂ 12 ਹੀ ਮੰਨੋ, ਵੀਡੀਓ ਪਾਤੀ ਉਹਨਾਂ ਨੂੰ।
ਅੱਛਾ। ਬੱਚਾ ਇਹਦੇ ਮਗਰ ਕੀ ਆ ਗਿਆ?
ਬੱਚਾ ਇਹਦਾ ਮਰ ਗਿਆ ਵਾ, ਬੱਚਾ ਮਰਿਆ ਵਾ।
ਬੱਚਾ ਮਰ ਗਿਆ। ਮਤਲਬ ਕਿ 12 ਕਿਲੋ ਨੈਟ ਤੇ ਰੇ ਰੂਟ ਹੋ ਗਿਆ ਉਹਨਾਂ ਨਾਲ ਤੈਅ?
ਹਾਂਜੀ, ਤੇ ਰੇਟ ਹੋਇਆ ਹੀ ਆ ਉਹਨਾਂ ਨਾਲ ਵਿਚਾਰਿਆਂ ਨਾਲ, ਇਹ ਨਹੀਂ ਗੱਲ ਵੀ ਨਹੀਂ।
ਅੱਛਾ ਜੀ, ਅੱਛਾ ਅੱਛਾ,
ਬਾਕੀ ਉਹ ਨਾ ਬੰਦਾ ਚਲੋ ਮੁਲਾਜ਼ਮ ਆ ਤੇ ਉਹ ਆਂਦਾ ਸੀ ਵੀ ਮੈਂ ਤੁਹਾਨੂੰ ਪੈਸੇ ਮੰਨ ਲਓ ਪਾ ਦੂੰਗਾ, ਤੇ ਡਿਊਟੀ ਤੇ ਗਿਆ ਤੜਕੇ, ਆਂਦਾ ਮੇਰੀ ਡਿਊਟੀ ਲੱਗੀ ਆ ਕਿਤੇ।
ਹਾਂ ਠੀਕ ਆ ਜੀ।
ਤੇ ਬਾਕੀ ਇਹ ਆ ਵੀ ਚਲੋ ਆਜੂ ਠੀਕ ਆ, ਨਹੀਂ ਤੇ ਵੈੜ ਬਹੁਤ ਵਧੀਆ ਅਜੇ ਦੰਦੀਆਂ 'ਚ ਹੀ ਆ।
ਤੇ ਕੀ ਮੁੱਲ ਇਹਦਾ ਕਰਾਂਗੇ ਕਿ ਵਿਕੀ ਆ?
ਹੈਂ, ਮੁੱਲ ਇਹਦਾ ਚਲੋ ਇਹ ਆ ਗੱਲ ਵੀ ਜੇ ਉਹਨਾਂ ਕੋ ਲੈ ਜਾਣਗੇ ਤਾਂ ਵੀ ਠੀਕ, ਨਹੀਂ ਤੇ ਫੋਨ ਤੇ ਕਰ ਲਾਂਗੇ, ਕੋਈ ਨਹੀਂ।
ਫੋਨ ਤੇ ਹੋ ਜੂਗਾ।
ਹਾਂਜੀ ਹਾਂਜੀ ਹਾਂਜੀ, 12 ਕਿਲੋ ਨੈਟ ਦੁੱਧ ਆ।
12 ਕਿਲੋ ਨੈਟ ਦੁੱਧ ਤਿਆਰ। ਸੂਈ ਨੂੰ ਕਿੰਨਾ ਕੁ ਟਾਈਮ ਦੱਸਿਆ ਇਸ ਬੈਡ ਨੂੰ?
ਸੂਈ ਨੂੰ ਇਹਨੂੰ ਤੁਹਾਨੂੰ ਦੱਸਣ ਦਿਆਂ ਗੱਲ ਵੀ ਆਪਾਂ ਨੂੰ
ਕਿਉਂ ਬੱਚਾ ਨਹੀਂ ਹੈਗਾ ਹੁਣ ਆਪਦੇ ਜਿੰਨਾ ਕੋਈ ਮਰਜ਼ੀ ਮੰਨ ਸਕਦਾ ਹੈ।
ਨਹੀਂ ਮੰਨਣ ਨੂੰ ਭਾਵੇਂ ਅਗਲਾ ਭਾਵੇਂ 2 ਮਹੀਨਿਆਂ ਦੀ ਗਿਣ ਲੇ, ਪਰ ਹੋਏ ਨਹੀਂਗੇ।
ਹਾਂ ਹਾਂ,
ਇਹਨੂੰ 1 ਮਹੀਨਾ ਤੇ 10 ਕੁ ਦਿਨ ਹੋਏ, 15 ਸੂਈ ਨੂੰ।
ਠੀਕ ਆ ਜੀ, ਠੀਕ ਆ, ਓਕੇ।
ਹਾਂਜੀ ਹਾਂਜੀ ਹਾਂ, ਇਹ ਪਲੂਣ ਵੈੜ ਆ ਜੀ।
ਤੇ ਅਗਲੀ ਆਹ ਵੈੜ ਆਪਣੇ ਕੋਲ ਪਹਿਲਣ ਨੇ ਸੂਣਾ ਹੈ, ਲੈਂਦੀ ਦਿਨ ਕਿੰਨੇ ਕੁ ਜੇ?
ਹਾਂਜੀ, ਪਹਿਲਾਂ ਨੇ ਸੂਣਾ। ਇਹ ਦਿਨ ਲੈ ਜੂਗੀ ਅਜੇ ਕੋਈ 8-10 ਦਿਨ ਲੈ ਜੂਗੀ।
ਲਓ ਜੀ, 8-10 ਕੁ ਦਿਨ ਹਜੇ ਲੈ ਜੂਗੀ, ਠੀਕ ਆ।
ਹਾਂ, ਬਣ ਪੀ ਉਤਰਾ ਵੈਸੇ ਕਰਮਾਂ ਵਾਲੀ।
ਪਲੂਣ ਪਹਿਲਣ ਵੈੜ ਜਿਹੜੀ ਇਹ ਸੂਣ ਜਾ ਰਹੀ ਹੈ, 10 ਕੁ ਦਿਨ ਕੱਚੀ ਆ, 10 ਕੁ ਦਿਨ ਦਾ ਸਮਾਂ ਲੈਂਦੀ ਆ।
ਹਾਂ, ਉਹ ਨਵਾਈ ਧਵਾਈ ਵੀ ਨਹੀਂ ਗਈ, ਨਹਾਈ ਧਵਾਈ ਨਹੀਂ ਗਈ।
ਖੋਲ ਦਿਓ ਵੀਰ, ਖੋਲ ਕੇ ਤੋਰ ਦਈਏ।
ਖੋਲ ਦੇ। ਹਾਂ
ਸੋ ਪਹਿਲਣ ਵੱਛੀ ਸੂਣੀ ਹੈ ਦੋਸਤੋ, ਜ਼ਰੂਰ ਤੁਸੀਂ ਇਹਦਾ ਵੀ ਬਿਲਕੁਲ ਕੰਟੈਕਟ ਕਰ ਸਕਦੇ ਜੇ।
ਹੂੰ ਹਾਂ
ਸੇਲ ਵਾਸਤੇ ਜਿਹੜੀ ਦੋਸਤੋ ਅਵੇਲੇਬਲ ਆ, ਠੀਕ ਆ।
ਹੂੰ
ਆ ਲਓ, ਲਿਆਓ ਲਿਆਓ।
ਖੋਲ ਦੇ। ਕੀ ਕਰੀ ਜਾਨਾ? ਤੇ ਬਾਕੀ ਪੂਰੀ ਖੂਨ ਲਹੂ ਵਾਲੀ ਆ ਵੈੜ, ਕੋਈ ਇਹੋ ਜਿਹੀ ਨਹੀਂ ਕੋਈ ਗੱਲ ਹੈਗੀ। ਬਣੂ ਬਣੂ ਵਾਵਾ, ਬਣੂ ਤਣੂ ਚੰਗੀ।
ਠੀਕ ਆ ਜੀ। ਲਓ ਜੀ, ਠੀਕ ਆ। ਲੇਵਟੀ ਲੁਪਟੀ ਬਿਲਕੁਲ ਤਿਆਰ ਕਰਦੀ ਪਈ ਆ ਤੇ ਥਣ ਥੁਣ ਪੂਰਾ ਕੱਢ ਆਊਗੀ ਮੁੱਠੀ ਹੈ।
ਹਾਂ, ਕੱਢੂਗੀ ਪੂਰਾ ਥਣ।
ਠੀਕ ਆ ਜੀ।
ਹੂੰ
ਸੋ ਹਾਈਟ ਜਿਹੜੀ ਆ ਦੋਸਤੋ ਮੀਡੀਅਮ ਜੀ ਹਾਈਟ ਆ। ਸੋ ਕੋਈ ਵੀਰ ਇਹ ਨਾ ਤੱਕ ਕੇ ਆਵੇ ਬਾਹਲੀ ਵੱਡੀ ਆ ਕਹਿ ਦਈਏ ਹਨਾ, ਵੀ ਮੀਡੀਅਮ ਜੀ ਵਿੱਚ ਵਿਚਾਲੇ ਵਾਲਾ ਸਾਈਜ਼ ਆ, ਮੀਡੀਅਮ ਬੱਚੀ ਆ, ਜਿੱਦਾਂ ਆਪਾਂ ਨਾਰਮਲ ਇੱਕ ਜਰਸੀ ਵਹਿੜਾਂ ਦੇਖਦੇ ਆ, ਠੀਕ ਆ। ਤੇ ਹਾਈਟ ਦੀ ਸੋਹਣੀ ਆ, ਨਿੱਗਰ ਆ, ਜਿੰਨੀ ਵੀ ਆ ਉਨੀ ਪ੍ਰੋਪਰ ਪੂਰੀ ਨਿੱਗਰ ਆ, ਠੀਕ ਆ। ਅੱਛਾ ਵੀਰ ਜੀ, ਇਹ ਕਿੰਨੇ ਕੁ ਦੀ ਆਪਾਂ ਦੇ ਦਾਂਗੇ?
ਸੰਧੂ ਸਾਹਿਬ, ਮੁੱਲ ਭਾਵੇਂ 30-32 ਕਰ ਲਈਏ, ਜੋ ਮਰਜ਼ੀ ਆ, ਇਹ ਵੀ ਵੈੜ 26,000 ਦੀ ਦੇ ਦਈਏ।
ਹਾਂਜੀ, 26,000 ਦੀ।
26,000 ਦੀ। ਹਾਂਜੀ ਹਾਂਜੀ, ਇਹੋ ਜਿਹੇ ਰਲਦੇ ਮਿਲਦੇ ਜੇ ਮੁੱਲ ਕਿੰਨੇ ਆ ਬਾਬਾ ਜੀ।
ਠੀਕ ਆ। ਨਹੀਂ ਚਲੋ ਮੁੱਲ ਹਿਸਾਬ ਪਸ਼ੂਆਂ ਦੇ ਹਿਸਾਬ ਨਾਲ ਚਲੋ ਸਹੀ ਆ ਮੁੱਲ, ਠੀਕ ਆ, ਠੀਕ ਆ।
ਹਾਂ, ਸਹੀ ਗੱਲ। ਹਾਂ, ਬਾਕੀ ਹਾਂਜੀ ਹਾਂਜੀ, ਦੇਣੀ ਇੰਨੇ ਦੀ ਜੇ ਵੀਰ ਕਿਸੇ ਨੂੰ ਫੋਨ 26,000 ਦੀ ਵਾਰਾ ਖਾਂਦੀ ਹੋਵੇ ਫੋਨ ਲਾਵੇ, ਨਹੀਂ ਤੇ ਕੋਈ ਗੱਲ ਨਹੀਂ ਹੈ।
ਤੇ 26,000 ਦੀ, ਹਾਂ ਠੀਕ ਆ ਜੀ।
ਬਸ ਹਾਂਜੀ ਹਾਂਜੀ, ਇਹ ਨਾ ਆਖੇ ਵੀ ਮੰਗਿਆ ਵਾ ਇਹਨੇ।
ਬਾਕੀ ਬਣੂਗੀ ਪੂਰਾ ਹਜੇ 10 ਕੁ ਦਿਨ ਚਲੋ ਸਾਂਭਣ ਦੀ ਲੋੜ ਆ, 10 ਕੁ ਦਿਨ ਜਿਹੜਾ ਵੀਰ ਕੋਈ ਖੇਚਲ ਕਰ ਲੇ।
ਹਾਂਜੀ ਹਾਂਜੀ, ਬਾਕੀ ਚਲੋ ਜੇ 10 ਦਿਨ ਜਿਹੜਾ ਸਾਂਭ ਲੂ, ਮੁੜ ਕੇ 35 ਵੀ ਮੁੱਲ ਜਾਇਜ਼ ਆ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ ਗੱਲ, ਆਪਾਂ ਵੇਹਨੇ ਆ, ਕੋਈ ਗੱਲ ਨਹੀਂ ਆ, ਵੀਡੀਓ ਵੇਹਨੇ ਆਪਾਂ। ਬਾਕੀ ਬਾਹਰੋਂ ਵੀ ਮਾਲ ਵੇਖੀਦਾ, ਇੰਨੇ ਦੀ ਨਹੀਂ ਮਿਲਦੀ ਬਾਹਰੋਂ।
ਠੀਕ ਆ ਜੀ,
ਕਰਮਾਂ ਵਾਲੀ ਇਹਨੇ ਸਾਲ ਭਰ ਦੁੱਧ ਪਿਆਉਣਾ, ਮੁੱਲ ਤੇ ਕੱਖ ਨਹੀਂ।
ਬਿਲਕੁਲ। ਅੱਛਾ, ਪਸ਼ੂ ਆਪਣੇ ਕੋਲ ਅੱਜ ਇਹੋ ਸੀਗੇ।
ਹਾਂਜੀ ਹਾਂਜੀ ਹਾਂਜੀ, ਪਹੂ ਇਹੋ ਹੀ ਜੀ।
ਇਸ ਤੋਂ ਬਾਅਦ ਆਪਾਂ ਜਿਹੜੇ ਖੇਤੀਬਾੜੀ ਦੋ ਸੰਦ ਵੇਚਣੇ ਆ, ਉਹ ਇੱਕ ਤਾਂ ਟਰੈਕਟਰ ਹੈ ਆਪਣੇ ਕੋਲ, ਟਰੈਕਟਰ ਇੰਟਰਨੈਸ਼ਨਲ ਹੀ ਆ।
ਹਾਂਜੀ, ਇੱਕ ਟਰੈਕਟਰ ਆਈ। ਹਾਂਜੀ, ਇੰਟਰਨੈਸ਼ਨਲ ਆਈ।
ਹਾਂ
ਇਹਦਾ ਨਾ ਸੰਧੂ ਸਾਹਿਬ, ਬਾਕੀ ਇਹ ਗੱਲ ਹੈਗੀ ਆ ਵੀ ਇਹ ਆਪਣੇ ਕੋਲ ਘੱਟੋ ਘੱਟ ਇਹਨੂੰ ਹੋ ਗਏ 7-8 ਸਾਲ ਟਰੈਕਟਰ ਨੂੰ।
ਠੀਕ ਹੈ ਜੀ। ਲਓ ਜੀ, ਇਹ ਟਰੈਕਟਰ ਦੋਸਤੋ ਇੰਟਰਨੈਸ਼ਨਲ, ਠੀਕ ਆ।
ਤੇ ਹਾਂਜੀ,
ਤੇ ਅੱਛਾ, ਹੁਣ ਮਤਲਬ ਇਹ ਅੱਗੇ ਹਾਈ ਸਪੀਡ ਆ?
ਹਾਈ ਸਪੀਡ ਆ ਜੀ, ਐਂਟਰ ਹੀ ਆ ਰੀਜਨਲ।
ਅੱਛਾ, ਐਂਟਰ।
ਹਾਂਜੀ।
ਠੀਕ ਹੈ ਜੀ।
ਤੇ ਇਹਦਾ ਆਪਾਂ ਹਿਸਾਬ ਲਾ ਲਓ ਵੀ ਇੰਜਨ ਮੈਂ ਹੱਥੀਂ ਕਰਾਇਆ ਸੀ।
ਅੱਛਾ।
ਹਿੱਸੇ ਦਾ ਅਗਲੇ ਦਾ ਕੰਮ ਵੀ ਆਪਦੇ ਹੱਥੀਂ ਕਰਾਇਆ ਵਾ, ਮਗਰਲੇ ਦੇ ਕਰਾਉਣ ਪਿਣੀਆਂ ਤੱਕ ਨਵੇਂ ਪਾਏ ਸੀ।
ਹਾਂਜੀ। ਠੀਕ ਹੈ ਜੀ।
ਇਹ ਮੰਨ ਲਓ ਮੈਂ ਕੋਈ ਇਹ ਗੱਲ ਹੈਗੀ ਆ ਵੀ 70,000 ਦਾ ਮੈਂ ਲਿਆ ਸੀ ਤਾਂ 70,000 ਹੀ ਇਹਦੇ ਉੱਤੇ ਲਾਇਆ ਸੀ ਜੀ।
ਆ ਹੂੰ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਹੁਣ ਮੰਨ ਲਓ ਜ਼ਿਆਦਾ ਕੰਮ ਅਸੀਂ ਐ ਸੀਜ਼ਨ 'ਚ ਤੇ ਝੋਨੇ ਦੇ ਸੀਜ਼ਨ ਲਿਆ, ਟਰੈਕਟਰ ਸੀ ਦੋ ਆਪਣੇ ਕੋਲੇ ਵੱਡਾ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਤਾਂ ਅਸੀਂ ਮੰਨ ਲਓ ਇਹਦੇ ਨਾਲ ਟਰਾਲੀ ਗਾਂਹ ਪਿਛਾਂਹ ਸੁਹਾਗਾ ਮਾਰਦੇ ਰਹੇ ਆ ਬਸ, ਤੇ ਉਤਲੇ ਪੁਤਲੇ ਕੰਮ ਕੀਤੇ ਆ।
ਹੂੰ, ਵੀ ਛੋਟੇ ਮੋਟੇ ਉਤਲੇ ਪੁਤਲੇ ਕੰਮ ਕਰਦਾ ਰਿਹਾ।
ਤਵੀਆਂ ਤੋਂ ਮਾਡਲ ਹੈਗਾ ਜੀ ਇਹ ਮੇਰੇ ਹਿਸਾਬ ਨਾਲ 87 ਜਾਂ 88 ਹੋਊ, ਕਾਪੀ ਹੈਗੀ ਆ।
ਤੇ ਇਹ ਮਾਡਲ ਕਿੰਨਾ?
ਬਾਕੀ ਹਾਈ ਸਪੀਡ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਆ ਵੇਖੋ ਸਾਰੀਆਂ ਲਿੰਕਾਂ ਸ਼ਿੰਕਾਂ ਮੈਂ ਮਗਰ ਸਾਰੀਆਂ ਨਵੀਆਂ ਪਾਈਆਂ, ਕੋਈ ਟੁੱਚ ਟੈਂਕਾਂ ਨਹੀਂ, ਲਿੰਕਾਂ ਸ਼ਿੰਕਾਂ ਨੂੰ ਕੋਈ ਵਿਖਾ ਦੇ ਕੋਈ।
ਠੀਕ ਹੈ ਜੀ।
ਹਾਂਜੀ, ਮਗਰੋਂ ਵੀ ਕੋਈ ਲੀਕਿੰਗ ਸ਼ੀਕ ਨਹੀਂ, ਹਿੱਸੇ ਦੇ ਆ ਸਾਰਾ ਹਿੱਸੇ ਦਾ ਕੰਮ ਨਵਾਂ ਕਰਾਇਆ।
ਆ ਠੀਕ ਹੈ ਜੀ। ਇਹ ਡਿਸਟ੍ਰੀਬਿਊਟਰ ਜੀ?
ਤੇ ਹਾਂਜੀ, ਡਿਸਟਰੀਬਿਊਟਰ ਮੰਨ ਲਓ, ਹਾਂਜੀ ਸਿੰਗਲ।
ਸਿੰਗਲ।
ਤੇ ਬਾਕੀ ਇਹ ਆ ਵੀ ਆ ਮੈਂ ਝੋਨਾ ਲਾਉਣ ਲੱਗਾ, ਇੱਕ ਲਿਫਟ ਤੇ ਇੱਕ ਕਲੱਚ, ਇਹਦਾ ਇੱਕ ਨੰਬਰ 'ਚ ਕਰਾਇਆ ਵਾ, ਲਿਫਟ ਦਾ ਵੀ ਤੇ ਕਲੱਚ ਦਾ ਵੀ, ਪੰਪ ਪੁੰਪ ਵੀ ਨਵਾਂ ਲਵਾਇਆ।
ਹਾਂ ਹਾਂ। ਹੂੰ। ਲਓ ਵੀ ਦੋਸਤੋ, ਕੰਮ ਓਵਰਆਲ ਮਤਲਬ ਇੰਜਨ ਦਾ ਵੀ ਸਾਰਾ ਕੰਮ ਹੋਇਆ, ਗੇਅਰ ਪੰਪ ਪੁੰਪ ਸਾਰਾ ਕੁਝ।
ਹਾਂ ਹਾਂਜੀ ਹਾਂਜੀ। ਅਸੀਂ ਹੁਣ ਪੈਲੀ ਬੀਜੀ ਆ ਜੀ, 15-16 ਪੈਲੀਆਂ ਆਪਣੇ ਕੋਲ ਸਾਰੀ ਇਹਦੇ ਨਾਲ ਬੀਜੀ ਅਸੀਂ।
ਠੀਕ ਹੈ ਜੀ।
ਕੋਈ ਕਹਿੰਦਾ ਸੀ ਮੰਨ ਲਓ ਇਹ ਗੱਲ ਹੈਗੀ ਆ ਮੰਗ ਖਾ ਲਾ ਉਹ ਕਰ ਲਾ ਕਰ, ਮੈਂ ਕਿਹਾ ਨਾ, ਬਸ ਤਵੀਆਂ ਪਾ ਕੇ ਮਗਰ ਸੁਹਾਗੇ ਮਾਰ ਮਾਰ ਕੇਰਤੀਆਂ ਇਹਦੇ ਨਾਲ ਸਾਰੀਆਂ।
ਬਸ ਜੀ।
ਰਹਿ ਗਏ 11-21 ਵਾਲੀ ਰਹਿ ਗਈ 2 ਕਿੱਲੇ ਥਾਂ, ਉਹ ਮੰਨ ਲਓ ਉਹ ਵੀ ਬੀਜੀ ਜਾਣੀ ਕੋਈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਬੈਟਰੀ ਅਲਟੀਨੇਟਰ ਤੱਕ ਹਿਸਾਬ ਲਾ ਲਓ 4-5 ਹਜ਼ਾਰ।
ਅਲਟਰਨੇਟਰ ਚਾਰਜਿੰਗ ਚੂਰਜਿੰਗ ਪੂਰੀ ਕਰਦਾ ਹੈ ਨਾ?
ਹਾਂ ਪੂਰੇ ਹੀ ਮੈਂ ਨਾ ਵੀ ਰੀਜਨਲ ਅਲਟੀਨੇਟਰ ਹਿਸਾਬ ਲਾ ਲਓ ਮੈਂ ਗੱਡੀ ਦਾ ਲਾਇਆ ਸੀ। ਆਹ ਵੇਖੋ ਅਜੇ ਗੱਡੀ ਵਾਲੀਆਂ ਹੀ ਤਾਰਾਂ ਲੱਗੀਆਂ ਸਾਰੀਆਂ ਲੁਕਸ ਦਾ।
ਹਾਂ। ਠੀਕ ਹੈ।
4500 ਰੁਪਈਏ ਦਾ ਅਲਟੀਨੇਟਰ ਲਾਇਆ ਸੀ ਇਹਨੂੰ। ਆ ਬੈਟਰੀ ਵੱਡੀ ਰਖਾਈ ਆ, ਸਲਫ ਸਟਾਰਟ ਆ, ਕੋਈ ਇਹ ਮਾੜਾ ਜਿਹਾ ਸਲਫ ਮਾਰੀਏ ਸਟਾਰਟ, ਹੀਟਰ ਲਾਈਏ ਭਲਾ ਨਾ ਲਾਈਏ।
ਠੀਕ ਹੈ ਜੀ। ਹਾਂ। ਅਗਲੇ ਟਾਇਰ ਵੀ ਪੱਕੇ ਆ, ਕੰਪਨੀ ਦੇ ਆ?
ਹਾਂ ਅਗਲੇ ਟਾਇਰ ਵੀ ਪੱਕੇ, ਹਾਂਜੀ ਪੱਕੇ ਆ। ਤੇ ਬੰਪਰ ਵੀ ਵੱਡਾ ਸਾਰਾ ਕੁਛ।
ਠੀਕ ਆ ਜੀ।
ਇਹ ਗੱਲ ਹੈਗੀ ਆ ਵੀ ਹੈ ਐਵੇਂ ਜੇ ਸ਼ੋਅ ਨਹੀਂ ਜੇ ਹੈਗੀ ਉਹ ਨਹੀਂ, ਉਹ ਸ਼ੋਅ ਨਹੀਂ ਹੈਗੀ, ਬਸ ਇਸ ਤਰ੍ਹਾਂ ਹੀ ਇਹ ਗੱਲ ਹੈਗੀ ਆ।
ਸ਼ੋਸ਼ਾ ਪੂਰੀ ਰੱਖੀ ਅਗਲੀ ਸਾਂਭ ਕੇ? ਇਸੇ ਤਰ੍ਹਾਂ ਹੀ ਹੈ,
ਨਾਲ ਫੱਟੀ ਟਾਪ ਲਿੰਕ ਤੇ ਛਤੜੀ ਵੀ ਹੈਗੀ ਆ, ਜਿਸਤੀ ਪਾਈਪਾਂ ਦੀ ਛਤੜੀ ਆ, ਦੇ ਦਾਂਗੇ ਨਾਲ, ਆਪਾਂ ਕੀ ਕਰਨੀ ਆ।
ਛਤਰੀ ਵੀ। ਠੀਕ ਹੈ। ਠੀਕ ਆ ਜੀ।
ਠੀਕ ਹੈ ਨਾ ਗੱਲ?
ਲਓ ਵੀ ਦੋਸਤੋ, ਨਾਲ ਜਿਹੜੀ ਅਸੈਸਰੀ ਆ ਹਨਾ, ਲਿੰਕਾਂ ਵਗੈਰਾ ਹੋ ਗਈਆਂ, ਟੌਪ ਲਿੰਕ ਤੇ ਫੱਟੀ ਫੁੱਟੀ, ਬਾਕੀ ਛਤਰੀ, ਇਹ ਜਿਹੜੀ ਚੀਜ਼ ਨਾਲ ਦਿੱਤੀ ਜਾਊਗੀ।
ਹਾਂ ਹੂੰ ਹਾਂ ਹਾਂ ਬਸ ਬਸ।
ਠੀਕ ਆ ਜੀ।
ਹਾਂ
ਮਗਰਲੇ ਟਾਇਰ ਜਿਹੜੇ ਬਿਲਕੁਲ ਕੁਝ ਕੁ ਪੈਸੇ ਆ, ਪੱਕੇ ਟਾਇਰ ਨੇ ਵੈਸੇ।
13 ਦੇ ਟਾਇਰ ਆਈ, 13 ਦੇ ਵੱਡੇ ਤੇ, ਹਾਂਜੀ 13 ਦੇ ਆ ਵੇਖੋ ਪੱਕੇ ਟਾਇਰ MRF ਦੇ।
ਠੀਕ ਆ, 13 ਦੇ ਟਾਇਰ ਆ ਤੇ 13 ਦੇ ਟਾਇਰ MRF ਹੀ ਆ, ਸ਼ਕਤੀ ਦੇ।
ਹਾਂਜੀ ਹਾਂਜੀ ਸ਼ਕਤੀ ਲਾਈਫ ਦੇ ਆ।
ਠੀਕ, ਸ਼ਕਤੀ ਲਾਈਫ ਵਾਲੇ ਟਾਇਰ ਆ, ਪੱਕੇ ਓਰੀਜਨਲ ਕੰਪਨੀ ਦੇ ਟਾਇਰ ਆ ਦੋਸਤੋ।
ਤੇ ਰੀਜਨਲ ਬਾਕੀ ਸਾਰਾ ਰੰਗ ਵੀ ਰੀਜਨਲ ਆ ਜੀ ਅਜੇ ਤੱਕ।
ਠੀਕ ਆ। ਹਾਂ, ਕੋਈ ਰੰਗ ਰੁੰਗ ਨਹੀਂ ਹੋਇਆਗਾ ਤੇ ਮਰਗਾੜ ਮਰਗੂੜ ਵੀ ਲੱਗਦਾ ਨਾਲ ਦੇ ਹੀ ਆ।
ਹਾਂ ਹਾਂ ਸਾਰਾ ਕੁਛ ਇਹ ਨਹੀਂ ਮੰਨ ਲਓ ਇਹ ਗੱਲ ਹੈਗੀ ਕੋਈ ਹਿਲਦਾ ਨਹੀਂ, ਕੱਸਿਆ ਮੁੱਸਿਆ ਟਰੈਕਟਰ ਆ ਕੇ ਵਾਹੁੰਦੇ।
ਹਾਂ
ਆਹ ਹਿਸਾਬ ਲਾ ਲਓ ਵੀ ਤੁਸੀਂ ਮੰਨ ਲਓ ਆਹ ਸਟੀਅਰਿੰਗ ਆ ਨਾ, ਜਿਵੇਂ ਪਾਵਰ ਸਟੀਅਰਿੰਗ ਮੁੜਦਾ ਐਵੇਂ ਮੁੜਦਾ।
ਹਾਂ।
ਹਿਸਾਬ ਲਾ ਲਓ ਵੀ ਮੈਂ ਮੰਨ ਲਓ 7-8 ਹਜ਼ਾਰ ਦਾ ਨਵਾਂ ਹੀ ਲਾਇਆ ਸੀ ਸਟੀਅਰਿੰਗ, ਸ਼ੀਟ ਵੀ DI ਦੀ ਵਧੀਆ ਰੱਖੀ ਸੀ ਲਿਆਣ ਕੇ।
ਹੂੰ। ਠੀਕ ਆ ਜੀ। ਠੀਕ ਆ ਜੀ।
ਤੁਹਾਨੂੰ ਦੱਸਣ ਵੀ 70,000 ਦਾ ਲੈ ਕੇ 70,000 ਹੀ ਉੱਤੇ ਲਾਇਆ ਵਾ।
ਲਾਇਆ ਸੀਗਾ।
ਇੰਜਣ ਦੀ ਬਲੋ ਨਾ ਆਊਗੀ, ਗੇਅਰ ਦੀ ਕੋਈ ਆਵਾਜ਼ ਨਾ ਆਊਗੀ, ਅਗਲੇ ਇੰਡਾਂ ਤੱਕ ਨਵੇਂ ਪਾਏ ਆ।
ਹਾਂ ਹਾਂ
ਤੁਹਾਨੂੰ ਦੱਸਿਆ ਵੀ ਦੋ ਸੀਜ਼ਨ ਹੀ ਵਾਇਆ ਸਿਰਫ ਇਹਨੂੰ ਜ਼ਿਆਦਾ, ਆਹ ਕਣਕ ਬੀਜੀ ਆ ਤੇ ਝੋਨਾ ਲਾਇਆ ਇਹਦੇ ਨਾਲ।
ਹਾਂ ਹਾਂ।
ਨਹੀਂ ਤੇ ਇਹ ਤੁਹਾਨੂੰ ਸਹੀ ਗੱਲ ਦੱਸਾਂ ਵੀ ਅਸੀਂ ਸ਼ੌਂਕ ਲਈ ਰੱਖਿਆ ਹੈ।
ਠੀਕ ਆ ਜੀ। ਠੀਕ ਆ ਜੀ।
ਹੁਣ ਮੈਂ ਕਿਹਾ ਕੀ ਕਰਨਾ ਵਾ?
ਤੇ ਇਹਦਾ ਮੁੱਲ ਕੀ ਕਰਾਂਗੇ, ਕਿੱਥੋਂ ਕੁ ਤੱਕ ਦੇ ਦੇਣਾ ਅੱਜ?
ਮੁੱਲ ਤੇ ਸੰਧੂ ਸਾਹਿਬ ਤੁਸੀਂ ਦੱਸ ਦਿਓ, ਮੈਂ ਤੇ ਆਨਾ ਵੀ ਲੱਖ ਰੁਪਈਆ ਤੇ ਜਾਇਜ਼ ਵੀ ਆ ਤੇ ਕਰ ਲਾਂਗੇ ਵਾਧਾ ਘਾਟਾ।
ਲੱਖ ਦੇ?
ਹਾਂ, ਲਾ ਮੰਨ ਲਓ ਇਹ ਗੱਲ ਹੈਗੀ ਆ ਵੀ 90 ਦਾ ਹਾਂ ਨਾ ਕਰ ਲਈਏ।
ਹਾਂ
ਠੀਕ ਆ ਜੀ। ਤੁਹਾਨੂੰ ਦੱਸਣ ਦਿਆਂ ਵੀ ਤੁਸੀਂ ਵੇਖੋ ਸਮਾਨ, ਬੈਟਰੀ, ਦੂਜਾ ਸਮਾਨ ਸਮੂਨ ਹੀ ਵੇਖ ਲਓ ਵੀ ਕਿੱਦਾਂ ਵਾ, ਲਿਫਟ, ਗੇਅਰ ਹਿੱਸੇ ਦਾ, ਠੀਕ ਹੈ ਨਾ ਗੱਲ।
ਹਾਂ, ਬਿਲਕੁਲ ਬਿਲਕੁਲ। ਤੇ ਇਹ ਠੀਕ ਆ ਜੀ, ਲੱਖ ਰੁਪਈਆ ਦੋਸਤੋ ਡਿਮਾਂਡ ਆ, 90,000 ਦਾ ਬਾਈਆਂ ਦਾ ਵੀ ਹਾਂ ਨਾ ਜਿਹੜਾ ਆਪਾਂ ਦੇ ਦਾਂਗੇ, ਠੀਕ ਆ, 90,000 ਦਾ।
ਹਾਂ ਹੂੰ ਹਾਂ 90। ਹਾਂ
ਸੋ ਟਰੈਕਟਰ ਇੰਟਰਨੈਸ਼ਨਲ ਟਰੈਕਟਰ ਆ, ਹਾਈ ਸਪੀਡ, ਠੀਕ ਆ ਜੀ।
ਹੂੰ
ਸੋ ਜ਼ਰੂਰ ਤੁਸੀਂ ਸੰਪਰਕ ਕਰ ਲਿਓ। ਬਿਲਕੁਲ ਹਜੇ ਧੋ ਧਵਈਆ ਨਹੀਂ ਕੀਤਾ ਕਿਉਂਕਿ ਪਹਿਲੀ ਵਾਹ ਬੂਕ ਜਿਹੜਾ ਡੱਕਿਆ ਹੀ ਅਜੇ।
ਹਾਂ, ਰਾਤੀ 12 ਵਜੇ ਡੱਕਿਆ ਜੀ। ਉਹ ਤੁਹਾਨੂੰ ਦੱਸਣ ਦਿਆਂ ਰਾਤ ਅਸੀਂ ਆ ਵੀ ਸਵੇਰੇ ਵੀਡੀਓ ਬਣਾਉਣੀ ਆ ਰਾਤ, ਮੈਂ ਕਿਹਾ ਸੁਹਾਗੇ ਸੁਗੇ ਮਾਰ ਕੇ ਟੱਚ ਬੈਚ ਕਰ ਲਈਏ।
ਬਿਲਕੁਲ। ਹਾਂ ਹਾਂ,
ਬਸ ਫਿਰ ਅਸੀਂ 12 ਵਜੇ ਤੱਕ ਅਸੀਂ ਲੱਗੇ ਲੁੱਗੇ ਰਹੇ ਆ।
ਠੀਕ ਆ ਜੀ।
ਕੋਈ ਇਹਨੂੰ ਪਰਵਾਹ ਨਹੀਂ ਗੀ ਕਰਮਾਂ ਵਾਲੇ ਨੂੰ, ਜੇ ਕੋਈ ਆਮ ਜ਼ਿਮੀਂਦਾਰ।
ਨਹੀਂ, ਬਹੁਤ ਵਧੀਆ ਟਰੈਕਟਰ, ਚੰਗੇ ਸੋਹਣੇ ਟਰੈਕਟਰ।
ਹਾਂ ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਇੱਕ ਆਹ ਤਵੀਆਂ ਦਾ ਸੈੱਟ ਵਿਕਾਊ ਆ। ਇਹ ਕਿੰਨੀਆਂ ਤਵੀਆਂ ਨੇ?
ਇਹ 16 ਤਵੀਆਂ ਵਾ ਜੀ।
16 ਤਵੀਆਂ ਦੋਸਤੋ ਵਿਕਾਊ ਆ, ਠੀਕ ਆ।
ਹਾਂ ਹਾਂ
ਤੇ ਬਿਲਕੁਲ ਤਖੀਆਂ ਪੂਰੀਆਂ ਨੇ, ਠੀਕ ਆ ਜੀ।
ਹਾਂਜੀ
ਬੁੱਥੇ ਬਾਥੇ ਵੱਢਣ ਵੁੱਢਣ ਦੇ ਵਿੱਚ ਜਿਹੜੀਆਂ ਵਾਹ ਬੂਹ ਕੇ ਵੇਖੀਆਂ ਨੇ ਇਹਨਾਂ ਨੇ, ਉਹ ਪੂਰੀ ਤਸੱਲੀ ਬਖਸ਼ ਨੇ।
ਹਾਂ।
ਤੇ ਬਾਕੀ ਬੈਰਿੰਗ ਬੋਰਿੰਗ ਓਕੇ ਸਾਰਾ, ਗਰੀਸ ਗਰੂਸ?
ਮੈਂ ਨਾ ਜਿਹੜੇ ਸਾਰਾ ਕੁਛ ਓਕੇ ਆ।
ਹਾਂ,
ਆਹ ਬੈਰਿੰਗ ਜਿਹੜੇ ਆ ਸਿੱਧੀਆਂ ਗੋਲੀਆਂ ਵਾਲੇ ਆ, ਇਹ ਭਾਵੇਂ ਜੇ ਨੂੰ ਮਰਜ਼ੀ ਮੋੜ ਪੈਣ, ਬੈਰਿੰਗ ਨਾ ਟੁੱਟੂਗਾ।
ਅੱਛਾ, ਹਾਂ
ਹੋਰ ਮੰਨ ਲਓ ਕੋਈ ਚੀਜ਼, ਮੰਨ ਲਓ ਆਪਦੀ ਕੋਈ ਤੋੜ ਲੇ, ਵੱਖਰੀ ਗੱਲ ਆ, ਬੈਰਿੰਗ ਨਹੀਂ ਇਹਦਾ ਟੁੱਟੂਗਾ।
ਹਾਂ, ਬੈਰਿੰਗ ਨਹੀਂ ਟੁੱਟਦਾ।
ਹਾਂ, ਬਾਕੀ ਤਵੇ ਤੁਵੇ ਤੁਹਾਨੂੰ ਦੱਸਣ ਦਿਆਂ ਗੱਲ ਵੀ ਪੂਰੇ ਵਗਦੇ ਆ ਤੇ ਰਾਤ ਤੁਹਾਨੂੰ ਦੱਸਣ ਦਿਆਂ ਵੀ ਕੱਲ੍ਹ ਹੀ ਵਾਹ ਕੇ ਡੱਕੀਆਂ।
ਹਾਂ, ਠੀਕ ਆ ਜੀ।
ਹਾਂਜੀ ਹਾਂਜੀ। ਤੇ
ਲਓ ਵੀ ਦੋਸਤੋ, ਇਹ ਤਵੀਆਂ ਦਾ ਸੈੱਟ ਵਿਕਾਊ ਆ, ਠੀਕ ਆ।
ਹਾਂ ਹੂੰ।
16 ਤਵੀਆਂ ਨੇ। ਸੋ ਬਾਕੀ ਕੰਡੀਸ਼ਨ ਜਿਹੜੀ ਆ ਤੁਸੀਂ ਆ ਦੇਖ ਰਹੇ ਹੋ, ਠੀਕ ਆ।
ਬਾਕੀ ਹਿੱਸਾ ਹੁੱਸਾ ਬਹੁਤ ਵਧੀਆ ਵਾ। ਸੇਬ ਜਿਹੜੀ ਆ ਸਾਰੀਆਂ ਤਲਵੰਡੀ ਦੀਆਂ ਆ, ਜਿਹੜਾ ਤਲਵੰਡੀ ਵਾਲੇ ਲਾਉਂਦੇ ਜੀ, ਤਲਵੰਡੀ ਦੀਆਂ ਬਣੀਆਂ, ਜਿੰਨੇ ਲਿਆਂਦੀਆਂ ਉਹਨਾਂ ਬੰਦਿਆਂ ਨੇ ਤਲਵੰਡੀੋਂ ਲਿਆਂਦੀਆਂ ਜਿੰਨਾ।
ਹਾਂ, ਅੱਛਾ, ਕਿੰਨੇ ਕੁ ਇਹ ਕੀ ਕਿੱਥੋਂ ਕੁ ਤੱਕ ਦੇ ਦੇਣੀਆਂ ਨੇ ਅੱਜ ਆਪਾਂ?
ਹੂੰ
ਇਹ ਕਿੱਥੋਂ ਕੁ ਤੱਕ ਦੇ ਦੇਣੀਆਂ?
ਮੁੱਲ ਸੰਧੂ ਸਾਹਿਬ ਚਲੋ ਰੇਟ ਨਵੀਆਂ ਦੇ ਤੇ ਬਥੇਰੇ ਆ, ਚਲੋ ਹੁਣ ਨਵੀਆਂ ਤੇ ਹੈ ਨਹੀਂ ਆ, ਬਾਕੀ ਕੰਮ ਨਵੀਆਂ ਦਾ ਹੀ ਕਰਨ ਦਾ। ਹੁਣ ਨਵੀਆਂ ਵੀ ਪਾਵਾਂਗੇ ਆਪਾਂ ਤੇ ਮਗਰ ਤੇ ਫੇਰ ਹੀ ਕੰਮ ਹੋਣਾ ਵਾ।
ਹਾਂ,
ਠੀਕ ਬਸ ਜਿੱਥੇ 70-80 ਹਜ਼ਾਰ ਲਾਉਣਾ ਤੇ
ਕਿੱਥੇ 70-80 ਹਜ਼ਾਰ ਲਾਉਣਾ ਹੈ ਤੇ ਉੱਥੇ ਮੈਨੂੰ ਲੱਗਦਾ ਬੁੱਤਾ ਥੋੜੇ ਨਾਲ ਵੀ ਸਰ ਜਾਣਾ ਤੇ ਇਹਦਾ ਸੈੱਟ ਹੁੰਦਾ।
ਸਰਦਾ ਸਰਦਾ ਵਾ। ਮੁੱਲ ਤੇ ਸੰਧੂ ਸਾਹਿਬ 30,000 ਆ ਤੇ ਕੋਈ ਨਹੀਂ 2,000 ਵਾਧਾ ਘਾਟਾ ਕਰ ਲਈਏ, ਦੇ ਦਈਏ।
ਠੀਕ ਆ ਜੀ।
ਹਾਂ, ਕਹੇ ਆਪਣੀ ਹੁਣ ਵਗ ਵੁਗ ਗਈਆਂ, ਕਹੇ ਭੈਣ ਭਰਾ ਨੇ ਵਾਹੁਣੀਆਂ, ਨਾਲੇ ਸੰਦ ਬਣਿਆ ਰਹਿੰਦਾ ਵਾ, ਤੁਹਾਨੂੰ ਪਤਾ ਕਿ ਨਹੀਂ। ਹਾਂ, ਗੱਲ ਹੋ ਜਾਂਦੀ ਤੇ ਹਾਂ
ਲਓ ਵੀ ਦੋਸਤੋ, 30,000, ਠੀਕ ਆ ਜੀ, 30,000 ਇਹਦੀ ਕੀਮਤ ਆ।
ਹੂੰ
ਸੈੱਟ ਵਧੀਆ, 16 ਤਵੇ ਦਾ ਜਿਹੜਾ 16 ਤਵੇ ਦਾ ਸੈੱਟ ਆ, ਠੀਕ ਆ।
ਹਾਂ
16 ਤਵੀਆਂ ਨੇ ਤੇ ਜ਼ਰੂਰ ਤੁਸੀਂ ਸੰਪਰਕ ਕਰ ਲਓ। ਨਿੱਗਰ ਆ, ਤਲਵੰਡੀ ਭਾਈ ਦੀਆਂ ਬਣੀਆਂ ਨੇ, ਠੀਕ ਆ।
ਹਾਂ
ਤੇ ਬਾਕੀ ਜੋ ਕੁਝ ਵੀ ਨਾਲ ਹੈਗਾ, ਗੁੱਲਾ ਗੱਪਾ ਜੋ ਵੀ ਆ, ਉਹ ਸਾਰਾ ਨਾਲ ਤੁਹਾਨੂੰ ਪ੍ਰੋਪਰ ਹੀ ਮਿਲ ਜਾਣਾ, ਠੀਕ ਆ।
ਹਾਂਜੀ। ਉੱਤੇ ਲੱਗਾ ਨਟ ਲੱਗੇ ਆ ਜੀ ਇਹਨਾਂ ਦੇ।
ਹਾਂ
ਇੱਥੇ ਤੁਹਾਨੂੰ ਦੱਸਾਂ ਹੁਣ ਮਿੱਟੀ ਮੁੱਟੀ 'ਚ ਰਲੇ ਆ।
ਹਾਂ ਹਾਂ,
ਨੜ ਖੋਲ ਕੇ ਨਾ ਮੰਨ ਲਓ ਇੱਥੇ ਨੜ ਖੋਲ ਕੇ ਤੇ ਗੰਨ ਨਾਲ ਵੀ ਗਰੀਸ ਚੱਲ ਜਾਂਦੀ ਇਹਨਾਂ 'ਚ।
ਹੂੰ ਹੂੰ ਹੂੰ, ਹੋ ਜਾਂਦੇ ਆ ਬਾਹਰ,
ਨਿੱਪਲ ਲੱਗੇ ਆ, ਆਹ ਵੇਖੋ, ਆਹ ਨਿੱਪਲ ਲੱਗੇ ਆ। ਹਾਂ, ਉਦਾਂ ਹੀ ਇਹ ਗੱਲ ਹੈਗੀ ਆ, ਜਗਾੜ ਹੀ ਇਹੋ ਜਿਹਾ ਤੁਹਾਨੂੰ ਦੱਸਣ ਦਿਆਂ ਲੱਗਾ, ਬਾਹਰੋਂ ਵੀ ਗਰੀਸ ਹੋ ਜਾਂਦੀ ਆ।
ਬਾਹਰੋਂ ਵੀ ਹੋ ਜਾਂਦੀ ਆ ਗਰੀਸ। ਠੀਕ ਆ ਜੀ।
ਹਾਂਜੀ, ਚਲੋ ਜੀ।
ਅੱਛਾ, ਆਜੋ ਆਜੋ। ਅੱਛਾ ਭਾਜੀ, ਇੱਕ ਆਪਣੇ ਝੰਡੇ ਵੀਰ ਸੰਪਰਕ ਨੰਬਰ ਜ਼ਰੂਰ ਭੈਣ ਭਰਾਵਾਂ ਨਾਲ ਸਾਂਝੇ ਕਰ ਦਈਏ।
ਹਾਂਜੀ, ਹੈ ਸੰਪਰਕ ਨੰਬਰ ਹੈਗਾ 98724 ਤੇ 39717, ਠੀਕ ਹੈ ਜੀ।
ਹਾਂ, ਠੀਕ ਆ ਜੀ, ਠੀਕ ਆ ਜੀ।
ਤੇ ਬਾਕੀ ਇਹ ਗੱਲ ਹੈਗੀ ਆ ਜੀ, ਆਪਣਾ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਆ ਬਿਲਕੁਲ ਜੀ।
ਹਾਂਜੀ, ਉਹ ਹੈਗਾ ਜੇ 82647 20068।
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇਹ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ, ਦੋ ਜਿਹੜੇ ਆ ਖੇਤੀਬਾੜੀ ਸੰਦ ਦਿਖਾਉਣੇ ਸੀਗੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।